ਡੇਅਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਸ਼ਮਸ਼ੇਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਦੋ ਮੱਝਾਂ, ਚਾਰ ਗਾਵਾਂ, ਪਸ਼ੂ ਸਾਰੇ ਦੋਸਤੋ ਸੂਏ ਸਵਾਏ ਹੋਣਗੇ ਤੇ ਅੱਜ ਦੀ ਵੀਡੀਓ ਦੇ ਵਿੱਚ ਰੇਟ ਹੋਣਗੇ ਦੋਸਤੋ ਤੀਹ ਹਜ਼ਾਰ ਤੋਂ ਲੈ ਕੇ ਤੇ ਅਠੱਤਰ ਹਜ਼ਾਰ ਰੁਪਏ ਤੱਕ। ਕੱਲੇ ਕੱਲੇ ਨਗ ਦੀ ਡਿਟੇਲ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰੀ ਜਾਵਾਂਗੇ। ਉਸ ਤੋਂ ਪਹਿਲਾਂ ਹਰ ਵੀਡੀਓ 'ਚ ਬੇਨਤੀ ਹੁੰਦੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਬਾਈ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਹੋਰ ਬਾਈ ਜੀ, ਠੀਕ ਠਾਕ ਹੋ?
ਸਭ ਵਧੀਆ, ਤੁਸੀਂ ਸੁਣਾਓ ਭਾਈ, ਸਿਹਤ ਪਰਿਵਾਰ ਠੀਕ?
ਵਧੀਆ ਵਧੀਆ ਜੀ। ਸਭ ਤੋਂ ਪਹਿਲਾਂ ਤੇ ਇਹ ਵੀਰ ਸ਼ੇਰੇ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਵਧਾਈਆਂ।
ਬਹੁਤ ਵਧਾਈਆਂ ਜੀ ਮਹਾਰਾਜ, ਹਰ ਇੱਕ ਦਾ ਭਲਾ ਹੋਵੇ, ਹਰ ਇੱਕ ਦੇ ਘਰ ਦੀਵਾ ਜਗੇ, ਕੋਈ ਧੀ ਪੁੱਤ ਕਿਸੇ ਦਾ ਨਸ਼ੇ ਤੇ ਨਾ ਲੱਗੇ, ਤੇ ਕੋਈ ਮਤਲਬ ਮਹਾਰਾਜ ਬਾਬਾ ਬੁੱਢਾ ਸੁੱਖ ਹੀ ਰੱਖੇ ਸਾਰੇ ਪਰਿਵਾਰ 'ਚ, ਕੋਈ ਕਿਸੇ ਦਾ ਘਰੋਂ ਜੀ ਨਾ ਜਾਵੇ, ਉਮਰ ਭੋਗ ਕੇ ਜਾਵੇ, ਤੇ ਆਪੋ ਆਪਣਾ ਕਾਰੋਬਾਰ ਤੇ ਆਪੋ ਆਪਣਾ ਕਾਰੋਬਾਰ ਕਰੋ।
ਹਾਂ ਹਾਂਜੀ, ਠੀਕ ਹੈ ਜੀ।
ਜਿਹੜੇ ਬੰਦੇ ਹੁਣ ਮਤਲਬ ਰੱਖੇ ਆ, ਗੋਹਾ ਸੁੱਟਦਾ ਕੋਈ, ਉਹਨਾਂ ਨੂੰ ਅੱਜ ਦੇ ਦਿਨ ਕੋਈ ਨਾ ਕੋਈ ਉਹਨਾਂ ਨੂੰ ਕੋਈ ਤਰੀ ਤਰ੍ਹਾਂ ਨਾ ਘਰ ਬਣਿਆ, ਉਹਨਾਂ ਨੂੰ ਹੁਣ ਜਿਨ੍ਹਾਂ ਦੇ ਸਿਰ ਤੋਂ ਆਪਾਂ ਖਾਂਦੇ ਹਾਂ।
ਹਾਂ, ਹੂੰ, ਇਹ ਹੈਗੀ ਹੈ।
ਹਾਂਜੀ
ਹਾਂ, ਚਲੋ, ਬਹੁਤ ਵਧੀਆ ਗੱਲ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਇੱਕ ਵਾਰੀ ਬੋਲ ਦਿਓ ਆਪਣਾ
ਭਾਜੀ ਐਡਰੈਸ ਆਪਣਾ ਪਿੰਡ ਲਾਲੂ ਘੁੰਮਣ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਜੀ। ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦਾ ਨਾਮ ਦੱਸ।
ਫੋਨ ਨੰਬਰ ਭਾਜੀ ਉਨਾਸੀ ਸੱਤ ਤੀਹ ਅਠੱਤੀ ਇੱਕ ਅਠੱਤਰ।
ਹੂੰ, ਠੀਕ ਹੈ ਜੀ।
ਹਾਂਜੀ।
ਤੇ ਨਾਮ ਸ਼ਮਸ਼ੇਰ ਸਿੰਘ।
ਨਾਮ ਸ਼ਮਸ਼ੇਰ ਸਿੰਘ।
ਟੋਟਲ ਨਗ ਅੱਜ ਆਪਣੇ ਕੋਲ ਛੇ, ਚਾਰ ਗਾਵਾਂ ਤੇ ਦੋ ਮੱਝਾਂ ਹੈ ਨਾ?
ਹਾਂਜੀ, ਛੇ ਚਾਰ ਗਾਈਆਂ ਤੇ ਦੋ ਮਈਆਂ। ਇਹ ਗਾਈਆਂ ਹੈਗੀਆਂ ਸੀ ਇੱਕ ਦੋ, ਉਹਨਾਂ ਦੀ ਪਾਉਣੀ ਤੇ ਉਹ ਬੜੇ ਕਾਹਲੇ ਸੀ ਫਿਰ ਕੱਲ ਦੇ ਉਹਨਾਂ ਮੈਂ ਮੈਂ ਵੀਡੀਓ ਪਾਉਣੀ, ਉਹਦੇ ਨਹੀਂ ਨਹੀਂ ਮਤਲਬ ਸਾਨੂੰ ਨਾ ਸੌ ਪੜਦਾ ਹੁੰਦਾ।
ਹੂੰ, ਅੱਛਾ ਜੀ, ਆਹੋ ਜੀ, ਠੀਕ ਹੈ, ਠੀਕ ਠੀਕ
ਰਾਮ ਤੀਰਥ ਸਿਆ ਭਲਵਾਨ ਵਾ, ਉਹ ਜੋੜੀ ਗਾਈਆਂ ਦੀ ਗੱਬਣਾ ਦੀ ਲੱਦ ਕੇ ਲੈ ਗਿਆ, ਉਹ ਵੀ ਤੋਹਫੇ ਵੱਛੀਆਂ।
ਠੀਕ ਹੈ ਜੀ। ਚਲੋ ਅੱਜ ਆਪਣੇ ਕੋਲ
ਹਾਂਜੀ, ਇੱਕ ਕੱਲ ਵੀ ਆਪਾਂ ਪਾਉਣਾ ਸੀ ਤੇ ਇੱਕ ਫਿਰ ਥੋੜਾ ਮਰਗ ਜੀ ਹੋ ਗਈ, ਉੱਥੇ ਜਾਣਾ ਪਿਆ ਤੇ ਕੋਈ।
ਲੇਟ ਹੋ ਗਏ ਨਾ। ਹਾਂ ਠੀਕ ਹੈ, ਚਲੋ ਸ਼ਾਇਦ ਜਾਣਾ ਪੈਂਦਾ ਆਪਣੇ ਨਾਲ ਰਿਸ਼ਤੇਦਾਰਾਂ ਜੋ ਕੋਈ ਪ੍ਰੋਬਲਮ ਜਾਣਾ।
ਹਾਂਜੀ ਆ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਬਾਈ ਸ਼ੇ
ਆਂਦੇ ਹੁੰਦੇ ਵੀ ਉਹ ਬੰਦੇ ਉਹ ਤੋਂ ਚੀਜ਼ ਤੋਂ ਮੰਦਾ ਨਾ ਰਹਿ ਜੇ, ਹੋਰ ਚਲੋ ਕਾਰੋਬਾਰ ਹੁੰਦੇ ਰਹਿੰਦੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ
ਸ਼ੁਰੂ ਕਰ ਲਈਏ ਆਪਾਂ ਜਿਹੜੀ ਵੱਡੀ ਗਾਂ ਜਿੱਤੇ ਅੱਜ ਫੁਲਕਾਰੀ ਪਾਈ ਹੈ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ,
ਇਹ ਇੱਕ ਤੋਹਫਾ ਹੀ ਆ ਨਗੀਨਾ ਹੈ ਨਾ।
ਨਗੀਨਾ ਨਗੀਨਾ।
ਕਿੰਨਾ ਜਿਹੜਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਅੱਜ ਹੋ ਗਿਆ ਜੋ ਚੌਥਾ ਦਿਨ, ਪੰਜਵਾਂ ਦਿਨ ਲਾ ਕੇ ਚਲੋ।
ਚੌਥਾ ਦਿਨ ਹੋ ਗਿਆ ਸੂਈ ਨੂੰ, ਪੰਜਵਾਂ ਦਿਨ ਹੋ ਗਿਆ ਨਾ ਜੀ।
ਹਾਂ,
ਹੁਣ ਮੌਕੇ ਦਾ ਬੌਲਾ ਗਿਣ ਲਈਏ ਜਾਂ ਦੁੱਧ ਗਿਣ ਲਈਏ, ਕਿੰਨਾ ਕੁ ਤਿਆਰ ਹੋਊਗਾ?
ਇਹਦੇ ਥੱਲੇ ਸੀਕ ਬੋਲਾ ਜਿਹੜਾ ਪੰਦਰਾਂ ਕਿਲੋ ਮੇਰੀ ਵੱਛੀ ਕੋਲੋਂ ਤਿਆਰ ਵਾ।
ਪੰਦਰਾਂ ਕਿਲੋ ਜਿਹੜਾ ਮੌਕੇ ਦਾ ਚਵਾਉਣ ਡਈ ਹੁਣ ਹੈ ਨਾ ਜੀ।
ਹਾਂਜੀ
ਬਾਕੀ ਦੋਸਤੋ ਉਹਦੀ ਅਡਰ ਕੁਆਲਿਟੀ ਵੇਖ ਲਿਓ, ਫੋਰਟੀ ਪਛਾਣ ਉਹਦੀ ਤੇ ਮਤਲਬ ਧੁੰਨ ਤੱਕ ਲੱਗੀ ਜੇ ਗੜੀ।
ਅਜੇ ਭਾਜੀ ਦੁੱਧ ਵੱਛੀ ਵੀਹ ਕਿਲੋ ਦੇ ਦੂਗੀ, ਪਰ ਹੁਣ ਪੰਦਰਾਂ ਕਿਲੋ ਦੁੱਧ ਜਿਹੜਾ ਵੀਰ ਮੇਰਾ ਠੰਡ ਵਾ ਨਹੀਂ ਵੀ ਕਿਤੋਂ ਆ ਜਾਂਦਾ, ਰਾਤ ਰਹਿ ਪਏ, ਸਵੇਰੇ ਚੋਲੇ ਸ਼ਾਮੀ, ਸਵੇਰੇ ਚੋ ਕੇ ਨਹੀਂ ਚੋਣੀ, ਭਰੀ ਗੱਡੀ 'ਚ ਲੱਦ ਕੇ ਗਾਂਹ ਜਾਵੇ।
ਹਾਂ, ਠੀਕ ਹੈ ਜੀ।
ਮਤਲਬ ਮੁੜ ਕੇ ਲਾਹਮੇ ਵਾਲੀ ਗੱਲ ਨਹੀਂ ਹੁੰਦੀ। ਤੇ ਨਾ ਹੁਣ ਆਪਾਂ ਕਿੰਨਾ ਮਾਲ ਵੇਚਿਆ, ਕੋਈ ਵੀ ਮੈਨੂੰ ਦਿਖਾ ਦਿਓ, ਉਹਨਾਂ ਦੇ ਵਿੱਚ ਡੰਗਰ ਹੈਗਾ, ਕਿੰਨੀਆਂ ਵੀਡੀਓ ਆਪਾਂ ਪਾਉਂਦੇ ਰਹੇ।
ਹਾਂ ਹਾਂ ਹਾਂ।
ਤੇ ਹਾਂਜੀ, ਇਹਦੇ ਮਗਰ ਬੱਚਾ ਬੱਚਾ ਮਗਰ ਭਾਜੀ।
ਤੇ ਇਹਦੇ ਮਗਰ ਬੱਚਾ ਸ਼ੇਰੇ, ਇਹਦੇ ਮਗਰ ਬੱਚਾ ਬੱਚਾ ਵਾ ਜੀ ਹੈਗਾ ਵਾ ਨਾ ਬੱਚਾ ਜੀ?
ਹਾਂਜੀ ਹੈਗਾ ਹੈਗਾ ਬਿਲਕੁਲ।
ਠੀਕ
ਬੱਚੇ ਬੜੇ ਦੋ ਕੁ ਡੰਗਰਾਂ ਦੇ ਬੱਚੇ ਹੋ ਗਏ ਵੀ ਚਲੋ ਵਿਖਾਉਣੇ, ਗਾੜੀ ਚੱਲਦਾ ਕੰਮ। ਤੇ ਪਰ ਬੱਚੇ ਨਾ ਵੀ ਤੋਂ ਜ਼ਿਆਦੀ ਆ, ਜਿਹੜੇ ਆ ਚਾਰ ਪੰਜ ਦਿਨ ਹੋ ਗਏ ਨਾ, ਵੀ ਤੋਂ ਜ਼ਿਆਦੀ ਠੰਡ ਪੈਣ ਡਈ ਆ।
ਠੀਕ ਹੈ ਜੀ। ਠੰਡ ਬਹੁਤ ਜ਼ਿਆਦਾ ਪੈਣ ਡਈ ਆ। ਹਾਂ ਹਾਂ,
ਮੈਂ ਤੇ ਆਵੇ ਸਰਜ ਲਾਈਟ ਦੋ ਤਿੰਨ ਹੋਰ ਲਾਈਆਂ ਵੀ ਮੰਨ ਲਓ ਮਾਲ ਤੋਂ ਬਿਨਾ ਹੋਰ ਕੁਝ ਨਹੀਂ ਚੰਗਾ।
ਨਹੀਂ ਹੈਗਾ ਜੀ। ਹਾਂਜੀ ਹਾਂਜੀ ਹਾਂਜੀ।
ਆ
ਚਲੋ, ਕਿਉਂਕਿ ਆਪਾਂ ਕੰਮ ਹੀ ਇਹ ਕਰਨਾ ਫਿਰ ਇਹਦਾ ਸਾਂਭ ਸੰਭਾਲ ਹਾਂ,
ਮੈਂ ਨਾ ਭਾਜੀ ਨਾ ਦਸ ਦਿਨ ਵਿਕਣ, ਦੋਨੇ ਦੋ ਦੁੱਧ ਦੇ ਲਾ ਕੇ ਆਈਦੇ ਆ, ਘਰਾਂ 'ਚ ਦੁੱਧ ਲੱਗਾ, ਮਾਲ ਵਿਕਣੋਂ ਰਹਿਣਾ ਕਿਤੇ, ਮਾਲ ਵਿਕ ਜਾਣਾ ਤੇ ਦੁੱਧ ਜਿਹੜਾ ਉਹ ਵੱਖਰਾ ਜੋ ਲੈਣਾ।
ਠੀਕ ਹੈ ਜੀ। ਵੇਖ ਜਾਣਾ ਵੇਖਣਾ ਜੀ। ਠੀਕ ਹੈ ਜੀ।
ਤੇ ਬਾਕੀ ਚਲੋ ਜਿਹਦੇ ਘਰ ਜਾਵੇ ਤਰਪਾਲ ਨਾਲ ਟੈਂਪੂ ਟੁੰਪੂ ਢੱਕ ਕੇ ਜਾਵੇ ਭਾਊ, ਅਗਲਾ ਦਾ ਜਾ ਕੇ ਮਾਲ ਨਵਾਂ ਨਰਵਾ ਰਵੇ।
ਹਾਂ, ਨਹੀਂ ਇਹ ਤੇ ਗੱਲ ਪੈਸੇ ਲਾਉਣੇ ਹੈ ਨਾ।
ਇਹਨਾਂ ਸਿਰ ਤੇ ਆਪਾਂ ਦਾਲ ਫੁਲਕਾ ਖਾਣ ਡਏ, ਸਾਰਾ ਪੰਜਾਬ ਹੀ ਖਾਣ ਡਿਆ ਵਾ।
ਹਾਂ, ਠੀਕ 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 ਹੈ ਜੀ। ਲਿਆਓ ਜੀ, ਤੋਰੀ ਇਹਨੂੰ ਬਾਹਰ ਕੱਢੀਏ।
ਰਾਜੂ ਆ ਮਾੜਾ ਜਿਹਾ ਕਮੈਂਟ।
ਸੂਆ ਦੂਜਾ ਸੀ।
ਸੂਆ ਭਾਜੀ ਚਾਹੇ ਕੋ ਪਹਿਲਾ ਲਾ ਲੇ, ਮੈਨੂੰ ਦੂਜਾ ਜਾਪਦਾ ਲਈ ਬੜੇ ਰੋਲਾ ਘਰਾਂ ਚ ਕੱਲ ਥੋੜੇ ਪੱਟ ਪੁੱਟ ਧੋਤੇ ਸੀ।
ਹਾਂ ਹਾਂਜੀ।
ਇੱਕ ਗੱਲ ਹੋਰ ਜੋ ਭਾਜੀ, ਮਤਲਬ ਜੇ ਦੰਦ ਨਹੀਂ ਬਰੋਬਰ ਕੀਤੇ ਛਿੱਗੀ ਆ ਲੈ ਲੋ ਪੁੱਤ ਖਲੋ ਜਾ, ਇੱਕ ਦੋ ਤਿੰਨ ਚਾਰ ਪੰਜ ਛੇ ਛਿੱਗੀ ਦੇ ਦੰਦ ਪੂਰੇ ਕੀਤੇ ਆ।
ਅੱਛਾ, ਇਹ ਮਤਲਬ ਛਿੱਗੀ ਦੇ ਦੰਦ ਬਰੋਬਰ ਕਰਨੇ ਹੈ ਨਾ। ਹਾਂ, ਠੀਕ ਹੈ ਜੀ। ਅਜੇ ਦੋਸਤੋ ਛਿੱਗੀ ਦੇ ਦੰਦ ਬਰੋਬਰ ਨਹੀਂ ਹੋਏ ਹੈ ਨਾ, ਕੰਨੀ ਨਾਲ ਦੰਦ ਰਹਿੰਦੇ ਜੀ, ਹਨਾ, ਪੂਰੇ ਕਰ ਲਏ ਹੈ ਨਾ, ਛਿੱਗੀ ਹੋ ਗਈ ਹੈ ਜੀ। ਲਿਆਓ ਜੀ,
ਪਰ ਬਾਕੀ ਇਹ ਆ ਵੀ ਲੋਕਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਬਰੀਡ ਦੁੱਧ ਦੇਣਾ, ਕੋਈ ਫਾਰਮ ਵਾਲਾ ਲੈ ਲੇ, ਕੋਈ ਘਰ ਵਾਲਾ ਲੈ ਲੇ, ਐ ਦੁੱਧ ਦੇ ਢੋਲ ਬੰਨੀ ਫਿਰੂਗੀ।
ਬਰੀਡ ਹੈ ਨਾ ਜੀ। ਹਾਂ, ਠੀਕ ਹੈ ਜੀ।
ਰਾਜੂ ਆ ਓਏ,
ਲਓ ਜੀ, ਕਰਿਓ ਚੈੱਕ। ਪੰਦਰਾਂ ਕਿਲੋ ਬੋਲਾ ਬਾਈ ਕਹਿੰਦਾ ਵੀ ਤਿਆਰ ਆ ਹੁਣ, ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਸੀਕ ਤਿਆਰ ਬਿਲਕੁਲ ਆ ਫੜੀ ਹੋਰ ਆਉਂਦੀ ਤੋਰ।
ਇਹਦੀ ਆਰਡਰ ਕੁਆਲਿਟੀ ਵੇਖ ਲਓ। ਆ ਲਓ ਜੀ, ਫੁਲਕਾਰੀ ਲਾ ਕੇ ਤੁਹਾਨੂੰ ਇੱਕ ਦੀ ਸ਼ਾਈਨਿੰਗ ਸ਼ੂਨਿੰਗ ਐ ਚੈੱਕ ਕਰਾਂਗੇ ਵਧੀਆ ਰੱਖ ਕੇ।
ਲਓ ਜੀ ਭਾਜੀ ਲਓ,
ਆ ਲਓ ਜੀ ਦੋਸਤੋ, ਚਲੋ ਵਧੀਆ ਗੱਲ ਹੈ, ਸ਼ੌਂਕ ਨਾਲ ਵੀਰ ਨੇ ਫੁਲਕਾਰੀ ਪਾਈ ਹੈ ਕਿਉਂਕਿ ਗਾਂ ਚੰਗੀ ਦੁੱਧ ਵਾਲੀ ਬਰੀਡ ਵਾਲੀ ਹੈ।
ਕੋਈ ਇਹ ਨਾ ਆਖੇ ਵੀ ਲੱਸੀ ਆ।
ਲਓ ਜੀ, ਵੇਖੋ ਜੀ, ਕਰਿਓ ਚੈੱਕ।
ਰਾਜੂ ਤੋਰ ਤੋਰ ਗਲੀ ਨੂੰ ਤੋਰ, ਗਲੀ ਨੂੰ ਤੋਰ ਤੋਰ ਤੋਰ, ਜੇ ਇਹ ਨਹੀਂ ਕੋਈ ਦਿਖਾਉਣਾ ਆਪਾਂ, ਤੋਰ ਗਲੀ ਨੂੰ ਸਿੱਧੀ ਲੈ ਜਾ।
ਤੋਰ ਵੀਰ ਮੜੀ ਅੱਗੇ ਤੋਰ। ਆ ਲਓ ਜੀ, ਵੇਖੋ ਜੀ, ਥਣਾ ਥਣਾ ਦੀ ਕੁਆਲਿਟੀ ਵੀ ਚੈੱਕ ਕਰ ਲਿਓ।
ਆ
ਆ ਲਓ ਜੀ, ਵੇਖੋ ਜੀ, ਲੈ ਯਾਰ ਜੀ।
ਆ ਲੈ ਪੁੱਤਰ,
ਆ ਲਓ ਜੀ, ਵੇਖੋ ਬਰੀਡ ਦੋਸਤੋ ਪੂਰੀ ਫੁੱਲ ਹੈ। ਪੰਦਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ, ਦੁੱਧ ਕਿੰਨਾ ਚੋ ਸਕਦੇ ਜੇ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਹੋਰ
ਚੰਗੀ ਸੇਵਾ ਕਰੋਗੇ ਤੇ ਚੰਗਾ ਚੋਲੋਗੇ।
ਦੁੱਧ ਵੀਹ ਕਿਲੋ ਵੱਛੀ ਦੇ ਦੂ ਰਮਾਨ ਨਾਲ।
ਠੀਕ ਹੈ ਜੀ,
ਇਹਦੇ ਆਂਦੀ ਵੀ ਮੈਨੂੰ ਖਾਲੀ ਕਰ ਤੇ ਮੈਂ ਭਰਾਂ, ਥੋੜਾ ਜਿਹਾ ਮਗਰ ਖਸਮ ਹੋਣਾ ਚਾਹੀਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਨਾ।
ਮਲ ਗੱਲ ਗੱਲ ਤੇ ਇਹੋ ਹੀ ਆ।
ਬਾਕੀ ਇਹ ਬਰੀਡਾਂ ਚੰਗੀਆਂ ਵਾ, ਦੁੱਧ ਦੇ ਜਾਂਦੀਆਂ ਹੈ ਨਾ।
ਹਾਂਜੀ ਹਾਂਜੀ, ਇਹਦੇ ਚਲੋ ਮਾਰ ਸੁੱਖ ਰੱਖੇ ਕਿਸੇ ਵੀਰ ਨੂੰ ਪਰਖ ਵਾਲੇ ਨੇ ਦੋਵਾਂ ਮਿੰਟਾਂ 'ਚ ਹੀ ਫੋਨ ਕਰ ਦੇਣਾ।
ਹਾਂ, ਬਹੁਤ ਸੋਹਣਾ ਦੋਸਤੋ, ਵੇਖੋ ਨਿੱਗਰ ਆਰਡਰ ਵੇਖੋ, ਪੂਰਾ ਕੰਪੈਕਟ ਜਿਹਾ ਵੇਖੋ। ਆਹ ਲਓ ਕਰੋ ਚੈੱਕ।
ਆ ਜਿਹੜੇ ਆ ਬੱਚਾ ਲੱਗਣਾ ਤੇ ਕੁੜੀਆਂ ਕੇ ਗੱਲਾਂ ਹੀ ਗਾਂਹ ਹੋਰ ਹੋ ਜਾਣੀਆਂ।
ਆਹ ਲਓ ਜੀ, ਵੇਖੋ ਜੀ, ਧਾਰਾਂ ਵੇਖੋ ਜੀ।
ਤੇ
ਲਓ ਜੀ, ਵੇਖੋ ਐ ਮੱਛੀ ਮੋਟਰੀ ਹੈ ਜੀ। ਲਓ ਜੀ, ਅਗਲੇ ਥਣਾਂ ਦੀ ਮਾਰ ਦਿਓ ਜੀ।
ਅਜੇ ਨਾ ਬੱਚਾ ਨਹੀਂ ਲੱਗਾ, ਉਹਦਾ ਕਰਕੇ ਨਾ ਥੋੜਾ ਜਿਹਾ ਬੱਚਾ ਲੱਗੇ ਤੇ ਬਾਕੀ ਛੱਟਾ ਭੂਰ ਨਹੀਂ ਲੈ ਕੁੜੀਆਂ ਯਾਦ ਨਸਲ ਦਾ ਡੰਗਰ ਉਸੇ ਰਹਿ ਜਾਂਦਾ।
ਹਾਂ, ਪਹੂ ਥੋੜਾ ਜਿਹਾ ਪਸਮਾ ਚ ਆ ਜੀ। ਲਓ ਜੀ, ਵੇਖ ਲਓ ਜੀ, ਹੈ ਪਸਮਾਈ ਜੀ ਉਸੇ ਵੇਲੇ। ਆ ਲਓ ਜੀ, ਹੁਣ ਇਹ ਮਿੰਟਾਂ 'ਚ ਪਸਮਾਈ ਜੀ। ਹਾਂਜੀ ਸ਼ੇਰੇ ਵੀਰ, ਬੱਚਾ ਦਾ ਵਿਖਾ ਦੀ ਮਾੜਾ ਜਿਹਾ।
ਬੱਚਾ ਜ਼ਰੂਰ ਕੇ
ਲਿਆਓ ਜੀ ਬੱਚਾ ਦਾ ਇੱਧਰ ਲੈ ਆਓ।
ਰਾਜੂ ਆ ਬੱਚਾ ਲਿਆ ਖੋਲ ਕੇ, ਬੱਚਾ ਲਿਆ।
ਲਓ ਜੀ, ਕਰਿਓ ਚੈੱਕ ਦੋਸਤੋ, ਆਜ ਬੱਚਾ ਦਾ ਕਾਲੇ ਰੰਗ ਦਾ ਬੱਚਾ।
ਛੱਡ ਦੇ ਛੱਡ ਦੇ ਪਰਾਂ ਜਾ।
ਲਓ ਦੋਸਤੋ, ਅਜੇ ਮਤਲਬ ਹੱਥ ਹੀ ਲਾਇਆ ਵੀਰ ਨੇ ਥਣਾਂ ਨੂੰ।
ਐਵੇਂ ਰਾਜ
ਆ ਵੇਖ ਲਓ, ਪਸਮਾ ਪੂਰਾ ਗਾਂਦਾ ਹੈ,
ਇਸੇ ਕਰਕੇ ਤੇ ਇਹਨਾਂ ਦੇ ਹੱਥ ਨਹੀਂ ਫੇਰੀਦਾ ਲੇਵੇ ਤੇ ਵੀ ਇਹ ਮੁੜ ਕੇ ਪਤਾ ਗੱਲ ਕੀ, ਉਹ ਫਿਰ ਜਦੋਂ ਡੰਗਰ ਪਸਮਾ ਆ ਜਾਂਦਾ ਫਿਰ।
ਪਸਮਾਉਂਦੀ ਹੈ ਨਾ ਮੁੜ ਕੇ ਫਿਰ। ਹਾਂ, ਤੰਗ ਹੁੰਦਾ ਪਸ਼ੂ ਮੁੜ ਕੇ। ਹੂੰ ਕੋਈ ਗੱਲ ਨਹੀਂ ਸ਼ੇਰੇ, ਹੱਥ ਲਾਉਣ ਤੋਂ ਬਿਨਾਂ ਪਸਮਾਈ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਨਹੀਂ ਮਾਂ ਕਰਾ ਥੋੜਾ ਜਿਹਾ ਵਿਖਾ ਦਈਏ,
ਹਾਂ ਹਾਂ, ਠੀਕ ਹੈ ਜੀ। ਲਓ ਜੀ ਦੋਸਤੋ, ਕਰ ਲਿਓ ਚੈੱਕ।
ਬਾਕੀ ਕੋਈ ਵੰਗਾ ਨਹੀਂ ਪਾਉਣ ਦੀ ਲੋੜ, ਜਿੱਥੇ ਲੱਤ ਕੱਢਤੀ ਉੱਥੇ।
ਅੱਛਾ, ਇਦਾਂ ਬਿਨਾਂ ਬੱਚੇ, ਠੀਕ ਹੈ ਜੀ, ਬਿਨਾਂ ਰੱਸੀ ਤੋਂ ਦੋਸਤੋ ਮਿਲਦੀ ਹੈ।
ਆ ਸੱਤ ਅੱਠ ਕਿਲੋ ਦੀ ਬਾਲਟੀ ਇੱਕ ਡੰਗ ਤੇ ਸੱਤ ਅੱਠ ਕਿਲੋ ਦੀ ਡੰਗ ਦੀ ਇੱਕ ਹੀ ਭਰਦੀ ਆ।
ਠੀਕ ਹੈ ਜੀ।
ਅਜੇ ਠੰਡ ਸੀਤ ਵਾ, ਅਜੇ ਮੈਲੇ ਤੇ ਚੱਲ ਕੇ ਜਾਣਾ, ਚਲੋ ਕੋਈ ਮੇਰੇ ਨਾਲੋਂ ਵੀ ਵੱਧ ਕੇ ਦੀ ਸੇਵਾ ਹੋਊਗੀ ਤੇ ਚਲੋ ਉਹ ਆਪੇ ਹੀ ਕੰਮ।
ਹਾਂਜੀ ਹਾਂਜੀ ਹਾਂਜੀ, ਆਓ ਜੀ। ਹਾਂਜੀ ਹਾਂਜੀ ਹਾਂਜੀ।
ਰਾਜੂ ਬੰਦ ਕਰ ਦੇ।
ਅੱਛਾ ਬਾਈ ਸ਼ੇਰੇ, ਮੁੱਲ ਕਿੰਨਾ ਕਰਨਾ ਕੰਮ?
ਮੁੱਲ ਭਾਜੀ ਮੰਗਣ ਨੂੰ ਤੇ ਸੱਤਰ ਪਝੱਤਰ ਲੋਕੀ ਚਲੋ ਮਾਰ ਮੰਗੀ ਜਾਂਦੇ ਆ, ਪੈਂਹਠ ਦੀ ਵੱਛੀ ਦੇ ਦਈਏ,
ਹੂੰ ਕਿੰਨਾ ਕੁ ਮਾਨ ਤੁਹਾਡਾ? ਅੱਜ ਦਿਨ ਵੀ ਲੋਹੜੀ ਦਾ ਵਾਰੇ ਵਾਰੇ ਦਿਨ ਆ।
ਸੱਠ ਦੀ ਦੇ ਦਈਏ, ਸੱਠ ਦੀ ਦੇ ਦਈਏ, ਦੋ ਹੀ ਛੱਡ ਗਏ ਹੋਰ।
ਸੱਠ ਦੀ ਹੈਗੀ ਕਿ ਜੈਸ ਕੋਈ ਹੋਰ? ਅਠਵੰਜਾ ਹਜ਼ਾਰ ਦੀ ਹੈ।
ਅੱਜ ਵੇਖੀ ਜਾਊ ਕੋਈ ਕੋਈ ਨੇ ਕੋਈ ਧੀ ਭੈਣ ਨੂੰ ਨਾ ਦੇਣੀ ਹੋਵੇ, ਚੱਲਣ ਦੇ ਅੱਜ ਤੁਸੀਂ।
ਲਓ ਜੀ,
ਹਾਂ, ਪਰ ਉਹ ਨਹੀਂ ਤਾਂ ਕੋਈ ਆਖੇ ਵੀ ਮਤਲਬ ਜੇ ਆਖੇ ਵੀ ਸੌ ਵੀ ਘੱਟ ਨਹੀਂ ਜੋ ਮੈਂ ਸਾਈ ਪਵਾਉਂਗਾ।
ਠੀਕ ਹੈ, ਠੀਕ ਹੈ।
ਇਹ ਹੁਣ ਦੋ ਘੱਟ
ਆ ਲਓ ਦੋਸਤੋ, ਕਰਿਓ ਚੈੱਕ ਡਿਮਾਂਡ ਤੇ। ਵੈਸੇ ਵੀਰ ਕਹਿੰਦਾ ਵੀ ਭਾਵੇਂ ਕੋਈ ਸੱਤਰ ਮੰਗ ਲੇ, ਭਾਵੇਂ ਕੋਈ ਪੈਂਹਠ ਮੰਗ ਲੇ, ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਥੋੜਾ ਬੜਾ ਜਿਹੜਾ ਛੋੜ ਛੱਪਾ ਹੋਊਗਾ, ਕੋਈ ਸੌ ਦੋ ਸੌ ਰੁਪਏ ਮੌਕੇ ਤੇ ਹੋਊਗਾ ਆਇਆ ਗਿਆ ਦਾ। ਪੰਦਰਾਂ ਕਿਲੋ ਦੁੱਧ ਹਾਜ਼ਰ ਜੇ ਵਛੀ ਦੇ ਲਈ। ਸੂਆ ਦੂਜਾ ਮੰਨ ਕੇ ਚੱਲਿਓ, ਦੂਜਾ ਸੂਆ ਵੈਸੇ ਤੇ ਚਲੋ ਪਹਿਲਾਂ ਵੀ ਮੰਨਦੇ, ਪਰ ਦੂਜਾ ਸੂਆ ਦੰਦੋ ਛੇ ਦੰਦ ਹੈ ਨਾ।
ਦੰਦੋ ਛਿੱਗੀ। ਹਾਂ
ਬੱਚਾ ਮਗਰ ਵੱਛਾ, ਤੁਹਾਨੂੰ ਧਾਰਾਂ ਧੂਰਾ ਮਾਰ ਕੇ ਕਰਾਇਆ, ਤਸੱਲੀ ਕਰਾ ਦਿੰਦੇ ਪੂਰੀ। ਲਓ ਜੀ, ਕਰਿਓ ਚੈੱਕ, ਤੁਹਾਨੂੰ ਧਾਰਾਂ ਧੂਰਾ ਮਾਰ ਕੇ ਆਇਆ, ਤਸੱਲੀ ਕਰਵਾ ਦਿੰਦੇ ਪੂਰੀ। ਬਾਕੀ ਜਿਹੜੇ ਵੀਰ ਨੇ ਖੜਨੀ ਆ ਤਸੱਲੀ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚੁਆਈ ਕਰਾ ਲੇ ਤੇ ਬੇਸ਼ੱਕ ਆਪਣੀ ਵਿਜ਼ਿਟ ਕਰਕੇ।
ਹਾਂਜੀ ਹਾਂਜੀ, ਕੋਈ ਨਹੀਂ, ਜਿੱਦਾਂ ਮਰਜ਼ੀ।
ਲਓ ਜੀ, ਕਰਿਓ ਚੈੱਕ ਦੋਸਤੋ, ਇੱਕ ਵਾਰੀ ਬਾਲਟੀ ਖਾਲੀ ਹੈ। ਨਾਲ ਚੁਆ ਪਸਮਾ ਇੱਕ ਨੰਬਰ ਦਾ, ਜੇ ਕੋਈ ਭੂਰ ਛੱਟਾ ਨਹੀਂ, ਵੇਖ ਲਓ ਮੌਕੇ ਦੇ ਸਾਹਮਣੇ ਤੁਹਾਡੇ ਤੁਹਾਨੂੰ ਵਿਖਾਤੀ ਧਾਰਾਂ। ਠੀਕ ਹੈ ਜੀ ਬਾਈ ਸ਼ੇਰੇ, ਮਗਰਲੇ ਥਣਾਂ ਦੇ ਦੋ ਦੋ ਮਾਰ ਦਿਓ।
ਮੈਂ ਤਾਂ ਪਛਾਣ
ਲਓ ਜੀ, ਕਰ ਲਿਓ ਚੈੱਕ। ਲਓ ਜੀ, ਵੇਖ ਲਓ।
ਪੂਰਾ ਥਣ ਕੱਢਦੀ ਹੈ, ਪੂਰਾ ਵੇ ਹੱਥ ਚ ਆਉਂਦਾ
ਹਾਂ, ਆ ਲਓ ਜੀ, ਪੂਰਾ ਗੁੱਲ ਵੇਖ ਲਓ, ਛੱਡੀ ਮੜੇ ਫਿਰ। ਆ ਲਓ ਜੀ, ਕਰਿਓ ਚੈੱਕ ਦੋਸਤੋ, ਦੇਖੋ ਜੀ। ਬਾਕੀ ਨਾੜਾਂ ਹਵਾਨੇ ਤੇ ਬਹੁਤ ਬਰੀਕ ਬਰੀਕ ਦੁੱਧ ਵਾਲੀਆਂ। ਲਓ ਜੀ, ਚਲੋ ਜੀ, ਛੱਡ ਦਿਓ। ਚਲੋ ਜੀ, ਇਹ ਦੋ ਗਾੜੀ ਨਿੱਕਾ ਜਿਹਾ ਭਾ। ਹਾਂਜੀ, ਇਹਦੇ ਬਾਰੇ ਦੱਸੋ ਜੀ।
ਭਾਜੀ। ਬੜੀ ਵੱਛੀ ਚੰਗੀ ਆ, ਥੋੜੀ ਜੀ ਕੇਸ ਮਤਲਬ ਸਾਂਭੀ ਘੱਟ ਆ ਤੇ ਬੌਲਾ ਅੱਜ ਹੋਊਗਾ ਸੱਤ ਕਿਲੋ।
ਹਾਂ, ਸਾਂਭੀ ਘੱਟ ਹੈ ਨਾ। ਹਾਂ, ਚਲੋ ਸ਼ਾ ਕੋਈ ਗੱਲ ਨਹੀਂ। ਕਿੰਨਾ ਟਾਈਮ ਹੋ ਗਿਆ ਸੂਈ?
ਪਰਸੋਂ ਦੀ ਸੂਈ ਸਾਫ਼ ਕਰਤੀ, ਸੱਤ ਕਿਲੋ ਅੱਠ ਕਿਲੋ ਬੌਲੀ ਹੋਊਗੀ ਖੁੱਲੀ।
ਅੱਛਾ, ਇਹਦਾ ਇਹ ਸੂਆ ਕਿੰਨਾ?
ਸੂਆ ਭਾਜੀ ਕੋ ਪਹਿਲਾ ਮੰਨ ਲੇ, ਕੋ ਦੂਜਾ ਮੰਨ ਲੇ। ਹਾਂਜੀ, ਪਹਿਲਾ ਦੂਜਾ ਸੂਆ ਜੀ।
ਠੀਕ ਹੈ ਜੀ, ਮਤਲਬ ਇਹਦਾ ਪਹਿਲਾ ਦੂਜਾ ਸੂਆ ਹੈ ਨਾ। ਹਾਂ, ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਆਇਆ ਰਾਜੂ ਵੇਖੀ ਭਲਾ ਮਗਰ ਵੱਛੀ ਕਿ ਵੱਛਾ।
ਇਹਦੇ ਮਗਰ ਬੱਚਾ
ਬੱਚੀ
ਆਹ ਲਓ ਦੋਸਤੋ, ਇਹਦੇ ਮਗਰ ਵੱਛੀ ਜੇ, ਵੱਛੀ ਦਾ ਰੰਗ ਵੀ ਕਾਫੀ ਕਲਰ ਤੇ ਗਾਂ ਦਾ ਰੰਗ ਵੀ ਕਾਫੀ ਕਲਰ ਹੈ ਨਾ।
ਵਸ਼ੀ। ਹਾਂਜੀ ਹਾਂਜੀ ਵਸ਼ੀ।
ਠੀਕ ਹੈ ਜੀ, ਬਿਲਕੁਲ ਤਾਜੀ ਸੂਈ ਨਾੜੂਏ ਤੇ ਜੇ ਵੱਛੀ।
ਬੋਰੀਆਂ ਬਾਰੀਆਂ ਬੱਤੀਆਂ ਵਿੱਚ ਬੱਚੇ ਫਿਰ ਠੰਡ ਠੁੰਡ ਬੜੀ ਆ ਭਾਜੀ।
ਹਾਂਜੀ ਹਾਂਜੀ ਹਾਂਜੀ। ਤੇ ਸ਼ੇਰੇ ਦੁੱਧ ਕਿੰਨਾ ਦੱਸਿਆ, ਕਿੰਨਾ ਬੋਲਾ?
ਭਾਜੀ ਬੋਲਾ ਅੱਠ ਕਿਲੋ ਸੱਤ ਕੋਈ ਲਾ ਕੇ ਚੱਲੇ ਰਾਜੂ ਕੱਢ।
ਚਲੋ ਕੱਢੋ ਜੀ ਬਾਹਰ ਨੂੰ। ਸੂਆ ਦੋਸਤੋ ਪਹਿਲਾ ਮੰਨ ਲਓ, ਦੂਜਾ ਮੰਨ ਲਓ, ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਬਿਲਕੁਲ ਦਰਮਿਆਨਾ ਜਿਹਾ ਕੱਦ ਗਾਂ ਦਾ, ਛੋਟਾ ਜਿਹਾ, ਸੀਲ ਸਲੱਗ ਪੂਰੀ ਹੈ ਤੇ ਬੱਚਾ ਵੀ ਇਹਦੇ ਮਗਰ ਦੋਸਤੋ ਸਭ ਤੋਂ ਵੱਡੀ ਗੱਲ ਵੱਛੀ ਹੈ।
ਬਾਕੀ ਇਹ ਸੀਲ ਠੰਡੀ, ਕੋਈ ਇਹੋ ਜੀ ਗੱਲ ਨਹੀਂ। ਵਸ਼ੀ ਮਗਰਾਂ ਜੀ,
ਲੈ ਰਾਜੂ ਤੋਰ ਦੇ, ਕਰਿਓ ਚੈੱਕ। ਥੋੜੀ ਜਿਹੀ ਨਾ ਸਾਂਭ ਕਿਸੇ ਵੀਰ ਨੇ ਘੱਟ ਕੀਤੀ ਹੈ, ਚਲੋ
ਪਰ ਥੱਲਿਓਂ ਬੜੀ ਸਾਫ, ਦੁੱਧ ਦਸ ਗਿਆਰਾਂ ਕਿਲੋ ਦੇ ਜੂ ਵਧੀਆ ਰਮਾਨ ਨਾਲ।
ਠੀਕ ਹੈ ਜੀ।
ਹਾਂਜੀ
ਸੱਤ ਅੱਠ ਕਿਲੋ ਬੋਲੇ ਤੋਂ ਸਟਾਰਟਿੰਗ ਹੈ, ਸੋਹਣੀ ਸਟਾਰਟਿੰਗ ਕੀਤੀ ਕਰਮਾਲੀ ਨੇ।
ਹਾਂ, ਆਰਡਰ ਕੁਆਲਿਟੀ ਬੜੀ।
ਹਾਂਜੀ ਹਾਂਜੀ। ਲੈ ਰਾਜੂ ਮੋੜ
ਲੈ ਰਾਜੂ ਲੈ ਲੈ, ਸੀਤ ਬੜੀ।
ਆ, ਲੈ ਮੋੜਾ ਸਾਹੀਵਾਲ ਨਾਲ ਕ੍ਰੋਸ ਅੰਗ ਦੋਸਤੋ ਰੱਖਦੀ ਹੈ। ਮੈਂ ਤੁਹਾਨੂੰ ਇਹਦੀ ਫੇਸ ਕੁਆਲਿਟੀ ਚੈੱਕ ਕਰਵਾ ਦਿੰਦਾ। ਆ ਲਓ ਜੀ, ਕਰਿਓ ਚੈੱਕ।
ਤੋੜ ਦੇ ਤੋੜ ਦੇ, ਲੈ ਲੈ, ਕਿੱਧਰ ਲਈ ਜਾਣਾ, ਕਿੱਧਰ ਲਈ ਜਾਣਾ, ਕਿੱਧਰ ਲਈ ਜਾਣਾ?
ਆ ਲਓ ਜੀ,
ਖਲੋ ਜਾ ਤੈਨੂੰ।
ਬਹੁਤ ਸੋਹਣੀ ਦੋਸਤੋ ਥਣਾਂ ਦੀ ਕੁਆਲਿਟੀ।
ਬਾਕੀ ਆ ਪਸਮ ਕੇ ਤੇ ਇਹਨੂੰ ਵੀ ਦੂਰਾ ਥਣ ਬਣ ਜਾਣਾ ਅਗੇ।
ਠੀਕ ਹੈ ਜੀ, ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਇਹਦੀਆਂ ਵੀ, ਕਿਹੜਾ ਚੈੱਕ ਕਰ ਲਿਓ।
ਹੱਥੇ ਨੂੰ ਗੜੀ
ਲਓ ਜੀ, ਇਹ ਦੋਸਤੋ ਅੱਛਾ ਸ਼ੇਰੇ ਵੀਰ ਸਭ ਤੋਂ ਘੱਟ ਮੁੱਲ ਇਸੇ ਦਾ ਹੀ ਹੈ।
ਇੱਥੇ ਬੰਦ, ਇੱਥੇ ਬੰਦ, ਇੱਥੇ ਬੰਦ, ਇੱਥੇ ਬੰਦ, ਐਸੇ ਰਹੀ ਆ। ਹਾਂਜੀ
ਠੀਕ ਹੈ, ਸਭ ਤੋਂ ਛੋਟਾ ਮੁੱਲ ਦੋਸਤੋ ਇਹ ਗਾਂ ਦਾ ਹੋਊਗਾ ਅੱਜ ਅੱਜ ਦੀ ਵੀਡੀਓ ਦੇ ਵਿੱਚ।
ਹਾਂਜੀ, ਉੱਥੇ ਬੰਨ ਰਾਜੂ, ਚੁੱਪ ਕਰ
ਲਓ ਜੀ, ਕਰਿਓ ਚੈੱਕ। ਲਓ ਜੀ, ਵੇਖੋ ਜੀ, ਕੋਈ ਗੱਲ ਨਹੀਂ, ਵੱਧੀ ਰਹਿਣ ਦਿਓ। ਲਓ ਦੋਸਤੋ, ਪੂਰੀ ਸੀਲ ਲਾ ਗਿਆ ਜੀ।
ਨੇ ਬੱਚਾ ਲੈ
ਲਓ ਜੀ, ਕਰਿਓ ਚੈੱਕ।
ਉੱਤੇ ਨੂੰ ਗੜੀ।
ਬੱਚਾ ਦੇ ਮਗਰ ਬੱਛੀ ਬਹੁਤ ਸੋਹਣੀ ਹੈ।
ਵੱਛੀ ਵੱਛੀ ਭਾਜੀ ਮਗਰ ਵੱਛੀ।
ਹਾਲੇ ਸੇਮ ਕਲਰ ਗਾਂ ਦਾ ਬੱਛੀ ਦਾ, ਦੋਵਾਂ ਦਾ ਇੱਕੋ ਜਿਹਾ।
ਹਾਂ ਭਾਜੀ, ਇਹ ਸਾਡਾ ਮੋਟਾ ਥਣ ਕੱਢ ਆਉਣਾ।
ਠੀਕ ਹੈ ਜੀ,
ਦੁੱਧ ਆ ਗਿਆਰਾਂ ਕਿਲੋ ਰਮਾਨ ਨਾਲ ਦੇ ਦੂ, ਕਰਤੂਤ ਬੜੀ ਹੈ। ਮੈਂ ਸਾਫ਼ ਕੀਤੀ ਹੈ ਦੋ ਡੰਗ ਤੇ ਸੱਤ ਕਿਲੋ ਲੋਹੇ ਵਰਗਾ ਬੋਲਾ ਹੋਊ।
ਠੀਕ ਹੈ ਜੀ, ਹਾਂ ਠੀਕ ਹੈ ਜੀ। ਚੁਆਪ ਸਮਾਨ ਦੋਸਤੋ ਬਹੁਤ ਵਧੀਆ ਜੀ, ਹੈ ਨਾ।
ਉਹ ਤੇ ਨਾ ਕੋਈ ਛੱਟਾ ਨਾ। ਹਾਂ ਆ ਵੇਖੋ,
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ। ਇਹ ਵੀ ਬਿਨਾਂ ਰੱਸੀ ਤੋਂ ਹੀ ਬਾਈ ਕਹਿੰਦਾ ਚੋਣੀ ਹੈ।
ਵੇਖੋ ਭਾਜੀ ਥਣ ਵੇਖੋ।
ਆ ਲਓ ਜੀ, ਦੇਖੋ ਥਣਾਂ ਦੀ ਕੁਆਲਿਟੀ, ਆਹ ਗੋਲੀ ਬਣਾ ਤੇ ਥਣ ਦੇਖੋ।
ਮੈਂ ਨਾ ਭਾਜੀ ਤੁਹਾਨੂੰ ਆਪਾਂ ਰੱਬ ਤੋਂ ਡਰ ਕੇ ਕਹਿੰਦੇ ਵੀ ਨਾ ਝੂਠ ਮਾਰਨਾ।
ਲਓ ਜੀ, ਕਰਿਓ ਚੈੱਕ ਧਾਰਾਂ ਧੂਰਾਂ ਵੀ ਦੋਸਤੋ ਵੇਖ ਲਿਓ। ਲਓ ਜੀ, ਇਹ ਮੂਹਰਲੇ ਥਣਾਂ ਦੀ ਧਾਰਾਂ ਜੀ ਦੋਵਾਂ ਦੀ, ਬੈਕ ਸਾਈਡ ਤੇ ਮਾਰ ਲਓ। ਲਓ ਜੀ, ਕਰਿਓ ਚੈੱਕ। ਠੀਕ ਹੈ ਸ਼ਰੇ, ਛੱਡ।
ਭਾਅ ਬੜਾ ਵਧੀਆ।
ਠੀਕ ਹੈ ਜੀ, ਬਿਲਕੁਲ ਦੋਸਤੋ ਨਾਰਮਲ ਰੇਟ ਹੋਊਗਾ।
ਹਾਂ
ਕਿੰਨਾ ਰੇਟ ਕਰਨਾ ਸ਼ਰੇ ਦਾ?
ਭਾਜੀ ਪੈਂਤੀ ਦੀ ਦੇ ਦਈਏ,
ਪੈਂਤੀ ਹਜ਼ਾਰ ਰੁਪਇਆ ਡਿਮਾਂਡ। ਹੁਣ ਦੇਣੀ ਆਪਾਂ ਕਿੰਨੇ ਦੀ ਰੇਟ? ਮਾਨ ਤੁਹਾਡਾ ਇੱਕ ਹੀ ਹੈ ਤੀਹ ਦੀ ਹੈਗੀ ਕਿ ਜੈਸ ਕੋਈ ਰੋਟੀ ਵਾਲੀ?
ਤੀਹ ਦੀ ਦੇ ਦਈਏ, ਤੀਹ ਦੇ ਦਈਏ, ਹਜ਼ਾਰ ਛੱਡ ਦਈਏ ਅੱਜ।
ਉਨੱਤੀ ਹਜ਼ਾਰ ਵੇਖ ਲੈ, ਹੈਗੀ ਤੇ ਕਰਦੀ ਸ਼ਰੇ ਅਠਾਈ ਹਜ਼ਾਰ ਕਰ ਦਈਏ।
ਆ ਹਜ਼ਾਰ ਛੱਡ ਦਈਏ, ਕਰ ਦੋ।
ਲਓ ਜੀ, ਡਿਮਾਂਡ ਦੋਸਤੋ ਪੈਂਤੀ ਹਜ਼ਾਰ ਰੁਪਇਆ ਤੇ ਅਠਾਈ ਹਜ਼ਾਰ ਚਲੋ ਰਾਣੇ ਕਹਿੰਦਾ ਮਾਨ ਤਾਂ।
ਵੇਖੋ ਇੱਕ ਵਾਰ ਥਾਣ ਵੇਖੋ ਭਾਜੀ, ਹੋਰ ਤੇ ਗੱਲਾਂ ਦੀਆਂ ਗੱਲਾਂ।
ਥਾਣਾ ਥੁਣਾ ਦੀ ਵੇਖੋ ਕੁਆਲਿਟੀ ਹੈ, ਆਹ ਵੇਖੋ ਜੀ,
ਆ ਉੱਥੇ ਰੱਖ ਬਾਲਟੀ। ਆ ਇਹ ਨਾ ਕੋਈ ਆਖੇ, ਪਰ ਉਹਨੇ ਇਹ ਨਾ ਹੋਵੇ ਕੋਈ ਪੰਜੀ ਵਾਲਾ ਫੋਨ ਲਾਵੇ, ਉਹ ਨਾ ਕੰਮ ਬਣੇ।
ਆ ਲਓ। ਆ ਨਹੀਂ, ਠੀਕ ਹੈ ਜੀ।
ਆ
ਆ ਜਾਓ ਜੀ, ਇੱਧਰ ਆ ਜਾਓ। ਇਸ ਗਾਂ ਬਾਰੇ ਰਾਜੂ ਪਾਰਟੀ ਚੁੱਕ ਲੈ ਪਾਸੇ। ਹਾਂਜੀ, ਇਹਦੇ ਬਾਰੇ ਦੱਸੋ ਜੀ।
ਭਾਜੀ ਇਹ ਨਾ ਕੱਲ ਕੱਲ ਰਾਤ, ਪਰਸੋਂ ਰਾਤ ਸੂਈ ਜੋ।
ਅੱਛਾ ਜੀ, ਤੇ ਇਹ ਇਹਦੇ ਮਗਰ ਬੱਚਾ ਵੱਛੀ ਇਹਦੇ ਮਗਰ, ਇਹਦੇ ਮਗਰ ਵੱਛੀ।
ਹਾਂਜੀ, ਇਹਦੇ ਮਗਰ ਮੇਰਾ ਵੱਛੀ ਆ, ਵੱਛੀ ਆ, ਵੱਛੀ। ਹਾਂਜੀ, ਸੂਆ ਭਾਜੀ ਇਹ ਦੂਜਾ ਹੀ ਆ।
ਇਹ ਸੂਆ ਕਿੰਨਾ ਸੀ? ਦੂਜਾ ਦੂਜਾ ਜਾਂ ਮੰਨ ਲਿਓ ਕੋਈ ਤੀਜਾ ਮੰਨ ਲਿਓ, ਡਿਪੈਂਡ ਆ ਕੀ ਕਰਦੇ।
ਹਾਂਜੀ, ਆ ਥੋੜੀ ਗਾਂ ਵੱਡੀ ਲਾਗੇ ਵੱਜੀ ਤਾਂ ਕਰਕੇ ਨਹੀਂ ਆ ਛੋਟੀ ਜਾਂਦੀ ਆ।
ਛੋਟੀ ਜਾਂਦੀ ਹੈ ਨਾ, ਵੱਡੇ ਪਹੂ ਲੱਗੇ ਵੈਸੇ ਛੋਟਾ ਪਹੂ ਲੱਗਦਾ।
ਆਹੋ, ਤੇ ਤਰ੍ਹਾਂ
ਤੇ ਇਹਦੇ ਥੱਲੇ ਸ਼ੇਰੇ ਬੋਲਾ ਕਿੰਨਾ ਲਿਆ ਕੱਢ ਕੇ ਬਾਹਰ?
ਇਹਦੇ ਥੱਲੇ ਭਾਜੀ ਬੋਲਾ ਤੁਸੀਂ ਮੰਨੋਗੇ,
ਹੂੰ
ਮਤਲਬ ਸਾਫ਼ ਕਰਤੀ।
ਹਾਂ
ਹੁਣ ਬੋਲਾ ਕੋਈ ਚੌਦਾਂ ਕਿਲੋ ਮੰਨ ਲਏ, ਸੱਤ ਕਿਲੋ ਦੀ ਉਹ ਬਾਲਟੀ, ਸੱਤ ਦੀ ਦੋ ਡੰਗ ਕੋਈ ਚਵਾਲੇ ਵੀਰ ਮੇਰਾ ਵੀਡੀਓ ਤੇ ਚਵਾ ਕੇ ਉਹਨੂੰ ਮਿਣ ਕੇ ਲੀਟਰ ਮਾਰ ਕੇ ਤੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਜੀ ਦੋਸਤੋ, ਪੱਕੇ ਥਾਂ ਤੇ ਕਈ ਵਾਰ ਨਾ ਪਹੂ ਥੋੜਾ ਤੁਰਨ ਦਾ ਦਿੱਕਤ ਕਰ ਜਾਂਦਾ, ਬਾਕੀ ਤੁਰਦੀ ਤੁਹਾਨੂੰ ਵਿਖਾ ਦਿੰਦੇ ਇੱਕ।
ਆ ਹੱਥ ਨੂੰ
ਲਓ ਜੀ ਕਰਿਓ ਚੈੱਕ।
ਨਾ ਨਾ ਕੋਈ ਗੱਲ ਹੀ ਨਹੀਂ, ਉਹ ਪੱਕਾ ਪੁੱਕਾ ਥਾਂ ਡੰਗਰ ਨੂੰ
ਚੌਦਾਂ ਕਿਲੋ ਬੋਲਾ ਜਿਹੜਾ ਹਾਜ਼ਰ ਆ, ਤਿਆਰ ਆ ਸੂਏ।
ਬਹੁਤੀ ਸਾਫ ਆ। ਸੂਜ ਵੱਜੀ ਗਾ ਬਿਲਕੁਲ ਸੂਜ ਆ, ਸੂਜ ਠੁਕੀ, ਕੋਈ ਗੱਲ ਨਹੀਂ, ਖਾ ਪੀ ਕੇ ਬਣ ਜੂ।
ਹਾਂ, ਥੋੜੀ ਜਿਹੀ ਤਹਿ ਜੀ ਮਾਰ ਗਈ ਸੂਏ ਹੈ ਨਾ। ਹਾਂਜੀ ਹਾਂਜੀ, ਲੈ ਆ ਰਾਜੂ ਮੁੱਲ।
ਲੈ ਆ ਰਾਜੂ। ਬਾਕੀ ਜਾਤ ਪਾਤ ਬੜੀ ਆ ਤੇ ਸੀਲ ਸਲੱਗ ਬੜੀ ਆ, ਇਹ ਨਹੀਂ ਵੀ ਕੋਈ ਲੈ ਆ ਖਿੱਚ ਇਹਨੂੰ।
ਹਾਂਜੀ ਹਾਂਜੀ ਠੀਕ ਹੈ ਜੀ। ਲਓ ਜੀ ਕਰਿਓ ਚੈੱਕ।
ਹਾਂ,
ਜਾਣ ਦੋ ਜੀ, ਜਾਣ ਦੋ, ਜਾਣ ਦੋ। ਲਓ ਜੀ ਵੇਖੋ ਜੀ, ਆ ਲਓ ਜੀ। ਪਹੂ ਨਾ ਸੂ ਕੇ ਥੋੜੀ ਜਿਹੀ ਤਹਿ ਜੀ ਮਾਰ ਜਾਂਦਾ। ਇੱਕ ਮੌਸਮ ਹੈਗਾ ਠੰਡ ਵਾਲਾ, ਠੰਡ ਬਹੁਤ ਜ਼ਿਆਦੀ ਹੈ ਜੀ।
ਠੰਡ ਦਾ ਬਹੁਤ ਜੇ ਠੰਡ ਸੀ ਤੇ ਅਰੇ ਭਾਈ ਲਕਾ ਲਕਾ ਮਾਲ ਰੱਖਣ ਦੇ ਸੰਭਲ ਡਏ ਆਦੇ।
ਹਾਂਜੀ ਹਾਂਜੀ ਠੀਕ ਹੈ ਜੀ। ਚੌਦਾਂ ਲੀਟਰ ਬੋਲਾ ਤਿਆਰ ਜੇ ਦੋਸਤੋ। ਬਾਈ ਕਹਿੰਦਾ ਵੀ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੇ ਬੇਸ਼ੱਕ ਆਪਣੀ। ਇਹਦਾ ਬੱਚਾ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਲਓ ਦੋਸਤੋ, ਆ ਜੇ ਇਹਦੀ ਮਗਰ ਵੱਛੀ,
ਆ ਜਾ ਜਾ ਇੱਧਰ ਵਾੜ।
ਬਦਾਮੀ ਰੰਗ ਦੀ ਵੱਛੀ, ਕਰ ਲਓ ਚੈੱਕ। ਜਰਸੀ ਨਾਲ ਦੋਸਤੋ ਵੱਛੀ ਦਾ ਹੈਗਾ ਜੀ।
ਗਾਈ ਵੀ ਜਰਸੀ ਪੱਖ ਰੱਖਦੀ।
ਹੂੰ, ਗਾਂ ਵੀ ਜਰਸੀ ਦਾ ਪੱਖ ਰੱਖਦੀ, ਵੱਛੀ ਵੀ ਜਰਸੀ ਦਾ ਪੱਖ।
ਚਵਾਈ ਭਾਜੀ ਇਹਦੀ ਵੀ ਓਕੇ, ਇੱਕ ਨੰਬਰ ਚਵਾਈ ਆ।
ਠੀਕ ਹੈ ਜੀ। ਧਾਰਾਂ ਧੂਰਾਂ ਮਾਰ ਕੇ ਦੋਸਤੋ ਵਿਖਾਉਣ ਦਾ ਇੱਕ ਫਾਇਦਾ ਇਹ ਹੋ ਜਾਂਦਾ ਕੋਈ ਥਣਾਂ ਦਾ ਵਾਧ ਘਰ ਦਾ ਪੂਰ ਛੱਟੇ ਦਾ ਪਤਾ ਲੱਗਦਾ।
ਵੀ ਇੱਕ ਨਾ ਮੁੜ ਕੇ ਇਹ ਧਾਰਾਂ ਦਾ ਇਹ ਮਕਸਦ ਵਾ ਵੀ ਆਪਾਂ ਪਹੂ ਥੱਲੇ ਬੱਚਾ ਲਾਤਾ ਨਾ, ਕਿਸੇ ਵੇਲੇ ਡੰਗਰ ਕੋਈ ਗਰਮ ਵੇਖ ਲੈਂਦਾ।
ਹੂੰ ਹੂੰ
ਕਈ ਚਲੋ ਵੀਰ ਭਰਾ ਬਣਾਉਂਦੇ ਆ ਵੀਡੀਓ, ਮੈਂ ਚਲੋ ਮੇਰੇ ਸਾਰੇ ਭਰਾ ਵਾ, ਥੋੜਾ ਜਿਹਾ ਦਿਖਾਇਆ ਕਰੋ ਵੀ ਭਾਊ ਚਵਾਈ ਸਾਫ਼ ਜੋ, ਜੇ ਥਣ ਅੱਧਾ ਤੇ ਉਹਨੂੰ ਅੱਧਾ ਦੱਸੋ, ਜੇ ਘੱਟ ਕਿਉਂ ਪਤਾ ਗੱਲ ਕੀ ਆ ਵੀ ਅਗਲੇ ਰੁਪਈਏ ਲਾਉਣੇ ਆ।
ਹੂੰ ਹਾਂ ਹਾਂ ਹੂੰ
ਜਿਹੜੀ ਸੱਚਾਈ ਆ ਨਾ ਉਹ ਨਹੀਂ ਜੋ ਦੁਖਣੀ ਤੇ ਝੂਠ ਦੁਖਣਾ ਜੋ।
ਹਾਂਜੀ ਹਾਂਜੀ ਠੀਕ ਹੈ ਜੀ,
ਚਲੋ ਹੈਗਾ ਵਪਾਰ 'ਚ ਝੂਠ, ਮੈਂ ਇਹ ਤੇ ਨਹੀਂ ਆਂਦਾ ਵੀ ਮੈਂ ਬੜਾ ਸੱਚ ਪੁੱਤਿਆ, ਪਰ ਨਹੀਂ ਜਿਹੜੀ ਚੀਜ਼ ਜਿਹੜੀ ਸੱਚਾਈ ਦੱਸੋ।
<laughs> ਠੀਕ ਹੈ। ਚਲੋ ਮਾੜਾ ਮੋਟਾ ਪਰਦਾ ਰੱਖਣਾ ਪੈਂਦਾ, ਬਾਕੀ ਸੱਚਾਈ ਦੱਸ ਦੇ ਨਾ। ਠੀਕ ਹੈ ਜੀ।
ਗਰੀਬ ਬੰਦੇ ਨੂੰ ਆਹੋ ਵੀ ਭਾਊ ਇਹਦੇ ਚ ਆਹ ਫਾਲਟੀ, ਅਗਲਾ ਮਾਲ ਲੈ ਜਾਊਗਾ ਹਜ਼ਾਰ ਦੋ ਹਜ਼ਾਰ ਫਰਕ ਨਾ, ਅਗਲੇ ਨੂੰ ਸੱਚਾਈ ਦੱਸੋ।
ਹਾਂਜੀ ਹਾਂਜੀ ਹਾਂ ਹੂੰ ਲਓ ਜੀ ਦੋਸਤੋ, ਵੱਛੀ ਦੇ ਨਾਲ ਇੱਕ ਫਾਇਦਾ ਇਹ ਹੋ ਜਾਂਦਾ ਵੀ ਗਾਵਾਂ ਦੋ ਹੋ ਜਾਂਦੀਆਂ।
ਮੈਂ ਨਾ ਭਾਜੀ ਆ ਲੋਹੜੀ ਆ ਅੱਜ ਮਹਾਰਾਜਾ ਨੇ ਜਿਸ ਤਰ੍ਹਾਂ ਬੱਕਰੇ ਨੇ ਅੱਜ ਛਾਲ ਮਾਰਨੀ ਵੱਡਾ ਦਿਨ ਹੋਣਾ, ਤੇ ਉਸ ਤਰ੍ਹਾਂ ਬੱਕਰੇ ਦੇ ਬਾਂਡੇ ਰੋਜ਼ ਕੁੱਕਰਾਂ ਲੋਕਾਂ ਦੇ ਛਾਲ ਦਾ ਤੇ ਪਤਾ ਨਹੀਂ, ਪਰ ਇੰਨਾ ਵਾ ਵੀ ਆ ਧੁੱਪ ਲੱਗਣ ਦੀ ਢੇਰ ਆ, ਮਾਲ ਨਹੀਂ ਹੈਗਾ ਬਾਹਰ।
ਹਾਂ ਹਾਂਜੀ ਹਾਂਜੀ
ਲੋਕੀ ਮੁੱਲ ਉਲਟ ਘਰ ਵਾਲੇ ਮੰਗੀ ਜਾਂਦੇ, ਚਲੋ ਵਪਾਰੀ ਤੋਂ ਵਪਾਰੀ ਲੈ ਕੇ ਤੁਰਿਆ ਤੁਰਿਆ ਜਾਂਦਾ ਕੰਮ।
ਹਾਂਜੀ ਹਾਂਜੀ ਹਾਂਜੀ
ਕਈ ਤੇ ਭਾਜੀ ਚਲੋ ਮੈਂ ਵੀ ਆ ਤਿੰਨ ਮਹੀਨੇ ਪਹਿਲੋਂ ਮਗਰੋਂ ਆਈ ਤੇ ਕੰਮ ਛੱਡਿਆ, ਕੋਈ ਕਈ ਕੰਮ ਹੀ ਛੱਡ ਗਏ।
ਹੂੰ ਠੀਕ ਹੈ, ਠੀਕ ਹੈ ਜੀ।
ਮਾਲ ਮਹਿੰਗਾ ਵਾ ਵੀ ਤੂੰ ਜਿਹਨੇ ਲੱਖ ਰੁਪਈਆ ਵਪਾਰ ਕਰਨਾ ਉਹ ਥੋੜਾ ਕਰ ਸਕਦਾ।
ਲੈ ਬੰਦ ਹੈ ਸ਼ੇਰੇ ਰਾਜੂ ਬਾਲਟੀ ਫੜਾ।
ਲਿਆ ਲੈ ਬਾਲਟੀ
ਆਹ ਕਰ ਲਿਓ ਚੈੱਕ ਦੋਸਤੋ, ਧਾਰਾਂ ਧੂਰਾਂ ਦੀ ਚੈੱਕ ਕਰ ਲਿਓ। ਰਾਜੂ ਬੰਦ ਵਿੱਚ
ਇੱਥੇ ਬਣ, ਇੱਥੇ ਬਣ।
ਆਹ ਲਓ ਥਣਾਂ ਦੀ ਕੁਆਲਿਟੀ ਕਰਾਂ ਸ਼ੇਰੇ ਕਰੀਆਂ ਪਾਸੇ। ਆਹ ਐ ਪਸਮਾ ਕੇ ਥਣ ਪੂਰਾ ਕਰਾਈ ਜੀ, ਵੇਖ ਲਓ ਬੜਾ ਵਧੀਆ ਹੱਥੀ ਚੁਆਈ ਮੁੱਠੀ ਵਾਲਾ।
ਮੈਂ ਨਾ ਭਾਜੀ
ਕਰੋ ਜੀ, ਸ਼ੁਰੂ ਕਰੋ ਜੀ, ਧਾਰਾਂ ਮਾਰ ਕੇ ਦਿਖਾ ਦਿਓ ਜੀ।
ਫਿਰ ਇਹ ਥੋੜਾ ਗਾਈ ਕੋਈ ਲੱਤ ਲਾ ਜੀ।
ਲਓ ਜੀ, ਕਰਿਓ ਚੈੱਕ।
ਇਹਦੇ ਬਾਬੇ ਬੜੇ ਇਹ ਕੋਈ ਮਾਰ ਨਗੀਨੇ, ਚਲੋ ਲੋਕਾਂ ਨੂੰ ਲੋੜ ਬਦਲੇ ਵੇਚਦਾ, ਇਹਦਾ ਜੀ ਨਹੀਂ ਕਰਦਾ ਮਾਲ ਵੇਚਣ ਨੂੰ।
ਆ ਲਓ ਜੀ, ਆਹ ਲਓ ਜੀ, ਠੀਕ ਹੈ ਜੀ,
ਇਹ ਵੀ ਕਿਤੇ ਨਾ ਕੋਈ ਗੱਲਾਂ ਹੀ ਗਾਂ ਦੀਆਂ ਚਵਾਈ ਦੀਆਂ।
ਠੀਕ ਹੈ ਜੀ। ਮਗਲੇ ਥਣ ਦੀ ਮਾਰ ਦਿਓ
ਭਾਜੀ, ਕੋਈ ਛੱਟਾ ਕੋਈ ਭੂਰ ਨਹੀਂ,
ਦੋਸਤੋ, ਧਾਰਾਂ ਬਹੁਤ ਵਧੀਆ, ਚਵਾ ਪਸਮਾ ਇੱਕ ਨੰਬਰ ਦਾ।
ਦੇ ਥਾਂ ਨਹੀਂ ਬੜਾ ਸੋਹਣਾ ਵਾ ਜਾਂ ਭਲ ਭੁਲਚੀ ਪਈ ਆ।
ਹਾਂ ਠੀਕ ਹੈ ਜੀ,
ਅੱਜ ਕੋਈ ਨਹੀਂ, ਚਵਾਈਆਂ ਜਿੰਨੀ ਆਜੂ ਗਾਂ ਬਣ ਜੂ। ਆ ਗਾਂ ਤੋਂ ਤਾਂ ਵੀਹ ਕਿਲੋ ਦੇ ਦੂਗੀ, ਵੀਹ ਨਹੀਂ ਤੇ ਸਤਾਰਾਂ ਅਠਾਰਾਂ ਤੇ ਕਿਤੇ ਮੰਨ ਕੇ ਨਹੀਂ ਚੱਲਿਆ।
ਠੀਕ ਹੈ ਜੀ, ਠੀਕ ਹੈ ਜੀ, ਛੱਡ ਦਿਓ ਜੀ। ਠੀਕ ਹੈ ਜੀ,
ਇਹਦਾ ਹੁਣ ਦੁੱਧ ਮੌਕੇ ਦਾ ਚੌਦਾਂ ਕਿਲੋ ਬੌਲਾ ਹਾਜ਼ਰ ਆ, ਬਿਲਕੁਲ ਕੋਈ ਇਹ ਨਾ ਕਿ ਚੋ ਕੇ ਲਵੇਗਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਸ਼ੇਰੇ ਕਿੰਨਾ ਮੁੱਲ ਕਰਨਾ ਦਾ?
ਹਾਂਜੀ, ਮੁੱਲ ਭਾਜੀ ਬਾਹਰ ਦੀ ਦੇ ਦਈਏ।
ਬਾਹਠ ਹਜ਼ਾਰ।
ਹਾਂ,
ਕਿੰਨਾ ਕੁ ਮਾਨ ਹੋ ਸਕਦਾ?
ਪਚਵੰਜਾ ਦੀ ਦੇ ਦਈਏ।
ਪਚਵੰਜਾ ਹਜ਼ਾਰ ਦੀ ਹੈਗੀ ਕਿ ਜੇ
ਹਾਂ, ਬਵੰਜਾ ਦੀ ਦੇ ਦਈਏ।
ਬਵੰਜਾ ਦੀ?
ਲੋਹੜੀ ਅੱਜ ਮੈਂ ਕਿਹਾ ਕੋਈ ਇਹ ਨਾ ਆਖੇ ਤੇ ਚੱਲਣ ਦੋ, ਪਰ ਤੁਹਾਨੂੰ ਵੀ ਪਤਾ ਗਾਂ ਪੈਂਹਠ ਹਜ਼ਾਰ ਦੀ ਹੈਗੀ, ਬਵੰਜਾ ਦੀ ਦੇ ਦਾਂ।
ਠੀਕ ਹੈ, ਪੈਂਹਠ ਹਜ਼ਾਰ ਦੀ ਹੈਗੀ ਹੈ। ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਰੱਖੀ ਗਈ ਸੱਠ ਹਜ਼ਾਰ ਰੁਪਈਆ। ਆਇਆ ਗਿਆ ਭੈਣ ਭਰਾ ਦਾ ਮਾਣ ਬਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਥੋੜਾ ਬੜਾ ਮੌਕੇ ਤੇ ਜ਼ਰੂਰ ਹੋਊਗਾ। ਚੌਦਾਂ ਕਿਲੋ ਬੋਲਾ ਤਿਆਰ ਜੇ ਦੋਸਤੋ।
ਅਜੇ ਨਾ
ਅਜੇ ਇਹਦੀਆਂ ਸਾਰੀਆਂ ਵਾਲ ਵਲ ਢਿੱਲਾਂ ਢੁੱਲਾਂ ਜਿਹੜੀਆਂ ਨਾ, ਜਿਵੇਂ ਜਿਵੇਂ ਸਵਾਈਆਂ ਦੀ ਲੱਗਦੀ ਦੀਆਂ ਚੁਆਈਆਂ ਉਵੇਂ ਉਵੇਂ ਕੱਢ ਲੈਣਾ।
ਆ ਅਜੇ ਤੇ ਚਲੋ ਟਾਈਮ ਹੀ ਆ ਕੋਈ ਬਾਰਾਂ।
ਅੱਛਾ ਸ਼ੇਰੇ, ਇਹ ਤੋਂ ਅੱਗੇ ਕਾਲੀ ਗਾਂ ਵੱਡੀ
ਇਹ ਭਾਜੀ ਸੂਈ ਜੋ ਮਹੀਨੇ ਡੇਢ ਮਹੀਨੇ ਦੀ ਲਾ ਲਓ, ਤੇ ਦੁੱਧ ਉਹ ਦਸ ਕਿਲੋ, ਇਹਦੇ ਮਗਰ ਵੱਛਾ ਵਾ।
ਜੀ, ਇਹਦੇ ਮਗਰ ਬੱਚਾ, ਇਹਦੇ ਮਗਰ ਬੱਚਾ ਹੈ ਨਾ, ਦੋ ਗਾਵਾਂ ਦੇ ਮਗਰ ਬੱਚੇ, ਦੋਵਾਂ ਦੇ ਮਗਰ ਬੱਚੀ ਹੈ।
ਹਾਂਜੀ, ਦੋਵਾਂ ਦੇ ਮਗਰ ਵੱਛੀਆਂ ਜੀ।
ਠੀਕ ਹੈ ਜੀ। ਦੋਸਤੋ ਜਾਤ ਬਰੀਡ ਪੂਰੀ ਹੈ ਗਾਂ ਦੀ, ਵੱਡਾ ਕੱਦ ਕਾਠ ਆ ਤੇ ਦਸ ਕਿਲੋ ਦੁੱਧ ਤਿਆਰ ਹੈ ਜੀ।
ਰਾਜੂ ਆਈ ਇੱਕ ਵਾਰੀ ਮਾੜਾ ਇਹਨੂੰ ਪੱਕਾ ਲੋਹੇ ਵਰਗਾ।
ਠੀਕ ਹੈ ਜੀ।
ਹਾਂਜੀ, ਸੂਆ ਦੂਜਾ ਮਿਲੇ ਕੋ ਤੀਜਾ ਮੰਨ ਲੈ, ਗਾਂ ਚੰਗੀ ਆ, ਅਸੀਂ ਵੀ ਤਰੀਕੇ ਨਾਲ ਲਈ ਤੇ ਅਸੀਂ ਤਰੀਕੇ ਨਾਲ ਦੇ ਦੇਣੀ ਆ।
ਤੇ ਸੂਆ ਦੂਜਾ ਸੀ। ਠੀਕ ਹੈ ਜੀ। ਲਓ ਜੀ, ਕਰਿਓ ਚੈੱਕ ਦੋਸਤੋ,
ਚਲੋ ਇਹ ਨਾ ਕੋਈ ਆਖੇ ਅੱਜ ਅੱਜ ਮਹਾਰਾਜ ਦਾ ਦਿਨ ਆ, ਲੋਹੜੀ ਦਾ ਦਿਨ ਤਿਉਹਾਰ ਦਾ, ਤੇ ਯਾਦ ਵੇਖੋ ਤੇ ਹਾਂ
ਲੈ ਜਾਓ ਜੀ। ਹਾਂ, ਜਾਤ ਬਰੀਡ ਦੋਸਤੋ ਪੂਰੀ ਮੈਂ ਦੱਸਤਾ ਪਹਿਲੋਂ, ਕੱਦ ਕਾਠ ਵੀ ਵੱਡਾ ਸੋਹਣਾ, ਪੂਰੇ ਹੱਡਾਂ ਪੈਰਾਂ ਦੀ ਖੁੱਲਿਆਂ ਦੀ। ਵੇਖੋ, ਹਾਂ ਕਰਿਓ ਚੈੱਕ।
ਨਹੀਂ ਬਾਹਲੀ ਵੱਡੀ ਵੱਛੀ ਦੇ ਆਓ ਇੱਧਰ।
ਲਓ ਜੀ ਵੇਖੋ ਜੀ, ਦਸ ਕਿਲੋ ਦੁੱਧ ਦੋਸਤੋ ਤਿਆਰ ਪੂਰਾ ਮੌਕੇ ਦਾ। ਡੇਢ ਮਹੀਨੇ ਦੇ ਲਾਗੇ ਬਨੇ ਟਾਈਮ ਹੋ ਗਿਆ ਸੂਈ ਨੂੰ ਬੱਚਾ।
ਮਹੀਨਾ ਪੱਠੇ ਬੱਚਾ ਖਾਂਦਾ, ਮਹੀਨੇ ਡੇਢ ਮਹੀਨੇ ਦੀ ਲਾਲੇ ਕੋਈ ਆ।
ਠੀਕ ਹੈ ਜੀ, ਬੱਚਾ ਬੱਚਾ ਮਗਰ ਦੇ।
ਬਾਕੀ ਚਵਾਈ ਓਕੇ ਆ, ਐ ਗਰੰਟੀ ਆਪਣੀ, ਜੇ ਕੋਈ ਲੈ ਜੇ ਕੋਈ ਗੱਲ ਹੀ ਨਹੀਂ।
ਅੱਛਾ ਜੀ, ਠੀਕ ਹੈ। ਲਓ ਕਰ ਲਿਓ ਚੈੱਕ। ਲਓ ਦੋਸਤੋ ਕਰਿਓ ਚੈੱਕ ਜਰੂਰ।
ਇਹ ਭਰਾ ਆਪਣੇ ਆ
ਦੋਸਤੋ ਲੋਹੜੀ ਦਾ ਤਿਉਹਾਰ ਆ ਤੇ ਵੀਰ ਚਾਰੇ ਪਾਸੇ ਲੋ ਗੁੱਡੀਆਂ ਉਡਾਉਣ ਦੇ, ਬਹੁਤ ਵਧੀਆ ਇੰਜੋਏ ਕਰਨ ਦੇ। ਮਹਾਰਾਜ ਕਿਰਪਾ ਕਰੇ ਚਲੋ ਸਾਰਿਆਂ ਦੀ ਖੁਸ਼ੀ ਖੇੜੀ ਰੱਖੇ।
ਆ
ਕਰ ਲਓ ਚੈੱਕ ਜੀ ਦੋਸਤੋ।
ਆੜਾ
ਲਓ ਜੀ, ਆਹ ਲਓ ਦੋਸਤੋ, ਕਰ ਲਓ ਚੈੱਕ, ਬੱਚਾ ਵੱਛਾ ਦੇ ਮਗਰ।
ਕੋਈ ਮਹੀਨੇ ਦਾ ਮੰਨ ਲੈ, ਕੋਈ ਡੇਢ ਦਾ ਮੰਨ ਲੈ, ਜੋ ਕੋਈ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ, ਠੀਕ ਹੈ ਜੀ, ਆਹ ਕਰ ਲਓ ਚੈੱਕ ਜੀ।
ਅਰੇ ਉੱਤੇ ਬਗਾਨਿਆ ਓਕੇ।
ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਤਸੱਲੀ ਕਰਵਾ ਦਿੰਦੇ ਹੈ ਨਾ।
ਮੈਂ ਨਾ ਕੋਈ ਇੱਕ ਡੰਗਰ ਦੇ ਵਿੱਚ ਐਬ ਨਹੀਂ ਆ, ਜਿੰਨਾ ਸਾਂਭਣੀਆਂ ਨਹੀਂ, ਡੰਗਰ ਚ ਐਬ ਨਹੀਂ ਆ।
ਹਾਂ ਹਾਂ ਠੀਕ ਹੈ ਜੀ।
ਹਾਂ,
ਆ ਲਓ ਜੀ, ਕਰਿਓ ਚੈੱਕ ਦੋਸਤੋ ਧਾਰਾਂ। ਚਵਾ ਪਸਮਾ ਦਾ ਇੱਕ ਨੰਬਰ ਦਾ ਵਧੀਆ।
ਦੋਵੇਂ ਥਾਂ ਮਾਰ ਰਾਜੂ ਜੀ, ਬੜੀ ਚਵਾਈ ਏ ਬੰਦੇ ਦੀ, ਮਾਲ ਸਾਰਾ ਆਪਣਾ ਚੋਂਦਾ।
ਲਓ ਜੀ ਵੇਖੋ ਜੀ, ਲਓ ਜੀ ਵੇਖੋ ਜੀ, ਗਾਂ ਪਸਮਾਈ ਦੀ ਹੁਣ ਪਸਮੀ ਦੀ ਗਾਂ ਹਨਾ।
ਲੈ ਪਸ ਖਲਾ ਖਲਾ ਆ ਲੈਂਦੇ, ਆ ਲੈਂਦੇ।
ਹਾਂ ਲਓ ਜੀ ਕਰਿਓ।
ਲੈ ਹੱਥ ਮੈਂ ਮਾਰਦਾ, ਪਰ ਜਾ
ਆ ਲਓ ਜੀ, ਮਗਰਲੇ ਥਣਾਂ ਦੀ ਧਾਰਾਂ ਅਗਲੇ ਥਣਾਂ ਦੀ ਵੇਖ ਲਓ। ਆ ਲਓ ਜੀ,
ਖਲੋ ਜਾ, ਖਲੋ ਜਾ।
ਪਸ਼ੂ ਜਦੋਂ ਗਾਵਾਂ ਪਸਮਦੀਆਂ ਨਾ, ਹਮੇਸ਼ਾ ਹੀ ਇਹ ਪਿਸ਼ਾਬ ਕਰ ਦਿੰਦੀਆਂ ਨਾ। ਲਓ ਜੀ ਕਰਿਓ ਚੈੱਕ। ਠੀਕ ਹੈ ਜੀ, ਸ਼੍ਰੀ ਮਗਰਲੇ ਥਣਾਂ ਦੀ ਮਾਰ।
ਮੈਂ ਨਾ ਭਾਜੀ ਮੇਰੇ ਤੇ ਨਹੀਂ ਯਕੀਨ ਤੁਹਾਨੂੰ, ਪਰ ਯਕੀਨ ਦੁਨੀਆ ਨੂੰ ਦਵਾਉਣਾ ਪੈਂਦਾ।
ਮੱਛੀ ਮੋਟਰੀ ਬੜੀ। ਲੈ। ਹਾਂਜੀ ਹਾਂਜੀ, ਚਲੋ ਜੀ ਠੀਕ ਹੈ ਜੀ, ਚਲੋ ਠੀਕ ਹੈ, ਛੱਡ ਦੇ।
ਆਖੋ ਤਾਂ ਇਹਨੂੰ ਕੱਢਦਾ ਬੈਗ ਨੂੰ।
ਹਾਂਜੀ, ਇਹਦਾ ਵੀ ਕਰ ਦੋ ਜਾਇਜ਼ ਜਾਇਜ਼ ਮੁੱਲ।
ਭਾਜੀ ਮੁੱਲ ਕਰੀਏ ਪੰਤਾਲੀ, ਮੁੱਲ ਕਰੀਏ ਬਤਾਲੀ, ਪੈਂਤੀ ਦੀ ਗਾਂ ਦੇ ਦਾਂਗੇ।
ਹਾਂ, ਪੈਂਤੀ ਹਜ਼ਾਰ।
ਆ ਦੋ ਹਜ਼ਾਰ ਦਾ ਕਰ ਦਾਂਗੇ, ਤੇਤੀ ਦੀ ਦੇ ਦਾਂਗੇ।
ਕਿੰਨਾ ਕੁ ਮਾਨ ਦੇਣਾ ਫਿਰ? ਤੇਤੀ ਹਜ਼ਾਰ ਹੋ ਗਿਆ। ਠੀਕ ਹੈ, ਹੈਗੀ ਕਿ ਜੈਸ ਕੋਈ ਗੱਲ ਕਰਨੀ।
ਆ ਨਹੀਂ ਹੋਣੀ ਜੋ ਹੈਗੀ।
ਅੱਛਾ ਜੀ, ਲਓ ਜੀ ਡਿਮਾਂਡ ਦੋਸਤੋ ਭਾਵੇਂ ਕੋਈ ਵੀਰ ਕਹਿੰਦਾ ਕਿ ਪੰਤਾਲੀ ਕਰ ਲਈਏ, ਬਤਾਲੀ ਕਰ ਲਈਏ, ਤੇਤੀ ਹਜ਼ਾਰ ਦੇ ਵਿੱਚੋਂ ਆਇਆ ਗਿਆ ਦਾ ਮਾਨਦਾਨ ਛੋਟ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਆ ਵੱਡੀ ਆ ਵੱਛੀ, ਦੁੱਧ ਦਿਨ ਦੁੱਧ ਨੇ ਬਾਰਾਂ ਤੇਰਾਂ ਕਿਲੋ ਦੇਈ ਜਾਣਾ ਵਾ, ਕੋਈ ਸਿਰ ਸਾਂਭਣ ਵਾਲਾ ਹੋਵੇ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਵੀ ਥੋੜਾ ਜਿਹਾ ਚਲੋ ਕਿਸੇ ਦੇ ਘਰੋਂ ਰੁਲੇ ਤੋਂ ਲਈ ਆ, ਤੇ ਬਾਕੀ ਵੈੜੀ ਚੰਗੀ ਆ।
ਠੀਕ ਹੈ ਜੀ।
ਆ
ਲਓ ਜੀ ਕਰਿਓ ਚੈੱਕ। ਕਿੰਨਾ ਟਾਈਮ ਹੋ ਗਿਆ ਸ਼ੇਰੇ ਸੂਈ ਨੂੰ?
ਭਾਜੀ ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਜੋ।
ਹਾਂਜੀ
ਆਪਣੇ ਕੋਲ ਵੀਡੀਓ ਬਣੀ ਆ ਮੈਂ ਦੀ ਸੂਈ ਦੀ ਵੀ, ਤੇ ਬੱਚੇ ਦੀ ਵੀ।
ਹਾਂਜੀ ਹਾਂਜੀ, ਚੜਾਈ ਕਰ ਗਿਆ ਆ ਬੱਚਾ ਦਾ।
ਬੱਚਾ ਕੱਲ ਮਰ ਗਿਆ, ਕੱਟੀ ਕੱਟੀ ਹਾਂਜੀ ਆ ਆ ਕੱਲ ਫਿਰ ਗੱਡੀ ਦੇ ਵਿੱਚ ਨਾਲ ਹੀ, ਤੇ ਇਹ ਮਤਲਬ ਚਲੋ ਹੁਣ ਤੇ ਗੜੀ ਮਰ ਗਈ ਆ, ਧੂਈ ਫਿਰਨਾ ਦੇ ਇਹਦਾ ਮਾੜਾ ਇੰਨਾ ਵਾ ਵੀ ਕੱਲ ਜਦੋਂ ਮਤਲਬ ਟੀਕਾ ਲਾਇਆ ਮੈਂ ਇਹਨੂੰ, ਤੇ ਮੁੜ ਕੇ ਸਵੇਰੇ ਥਾਪੀ ਜੇ ਮਿਲੀ ਆ।
ਆ ਜੇ ਦੋਸਤੋ ਕੱਟੀ ਦੀ ਚੜਾਈ ਕਰ ਗਈ ਵਿਚਾਰੀ। ਚਲੋ ਸ਼ਾਬਾ ਜਿੰਨੀ ਮਾਲਕ ਨੇ ਲਿਖੀ ਦੀ ਹੈ ਨਾ। ਹਾਂ ਹੂੰ ਹੂੰ ਅੱਛਾ ਜੀ।
ਹੁਣ ਵੀ ਆਵੇ ਮੈਂ ਤੇ ਗਾੜੀ ਏਦਾਂ ਰੱਖ ਦਈਏ ਨਾ, ਮਤਲਬ ਬੱਚਾ ਆਵੇ।
ਹਾਂ ਹਾਂ, ਪਸਮਾ ਕਰ ਜਾਂਦੀ ਹੈ ਨਾ।
ਆ ਵੇਖੋ ਆ ਵੇਖ ਇਧਰ ਬੂਸ਼ੀ ਬਣ ਜੂਗੀ ਓਦਾਂ, ਮੈਂ ਆਵੇ ਕੋਈ ਗੱਲ ਹੀ ਨਹੀਂ।
ਹਾਂ ਚਲੋ ਭੂਸ਼ੀ ਬਣ ਜੂਗੀ ਦੀ ਹੈ ਨਾ।
ਕੋਈ ਵੀਰ ਭਰਾ ਹੈ, ਚਵਾਈ ਬਹੁਤ ਚੰਗੀ ਮੈਂ ਦੀ, ਦੋ ਡੰਗ ਕੋਈ ਚੁਗ ਲਵੇ, ਅੱਠ ਨੌ ਕਿਲੋ ਦੁੱਧ ਖੁੱਲਾ ਹੋ, ਖੁੱਲਾ ਡੁੱਲਾ ਦੁੱਧ ਹੋਊਗਾ।
ਠੀਕ ਹੈ ਜੀ, ਲਓ ਜੀ ਠੀਕ ਹੈ। ਅੱਠ ਨੌ ਕਿਲੋ ਦੁੱਧ ਖੁੱਲਾ ਡੁੱਲਾ ਹੈ ਨਾ। ਠੀਕ ਹੈ ਜੀ, ਤੋੜ ਕੇ ਦਿਖਾਈਏ ਸ਼ੇਰ ਨੂੰ।
ਤੇ ਬਾਕੀ ਹਾਂਜੀ ਤੋਰਦੇ
ਹੋਰ ਲਿਓ ਜੀ ਦੋਸਤੋ, ਸੂਆ।
ਇਤਨਾ ਗੱਡੀ ਜੀ ਚਾਹੀ ਇਕੱਠੀ ਜਿਹੀ ਹੋਈ ਮੈਂ ਜਿਤਨਾ ਸੂਆ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਸਾਹਮਣੇ ਆ ਐ ਕੈਮਰੇ ਦੇ।
ਹਾਂ ਸੂਆ ਦੂਜਾ ਸੂਈ ਹੈ। ਹਾਂ ਸਾਹਮਣੇ ਨੇੜੇ ਹੈ। ਲੈ ਜਾਓ ਜੀ ਇੱਧਰ।
ਬਾਕੀ ਨੀਲੀ ਦੀ ਮਹੀਂ ਆ, ਤੇ ਮਹੀਂ ਚੰਗੀ ਤੇ ਦੁੱਧ ਵਾਲੀ ਆ, ਗਾੜ ਵੀ ਓਕੇ ਤੇ ਪਛਾੜ ਵੀ ਓਕੇ।
ਹਾਂਜੀ ਆ ਲਓ ਜੀ, ਕਰਿਓ ਚੈੱਕ। ਠੀਕ ਹੈ, ਧਾਰਾਂ ਧੂਰਾਂ ਚਾਰੇ ਥਾਣੇ ਬਾਈ ਕਹਿੰਦਾ ਬਰਾਬਰ ਆਉਂਦੀਆਂ।
ਮੈਂ ਨਾ ਐ ਓਕੇ ਰਿਪੋਰਟਾਂ।
ਲਓ ਜੀ ਵੇਖ ਲਓ, ਪਿੱਠ ਪੁੜੇ ਦੀ ਚੜਾਈ ਬਹੁਤ ਸੋਹਣੀ ਆ। ਕਰਿਓ ਚੈੱਕ ਦੋਸਤੋ, ਬੱਚਾ ਮੈਂ ਤੁਹਾਨੂੰ ਵਿਖਾਤਾ, ਐਕਸਪਾਇਰ ਹੋ ਗਿਆ, ਕੱਟੀ ਮਗਰ ਸੀ। ਲੈ ਆ ਬਾਈ ਮੋੜ ਲੈ ਆ ਮੋੜ।
ਕੱਟੀ ਮਰ ਗਈ ਠੰਡ ਠੰਡ ਦੂੰਦਾ ਕਰਕੇ। ਮੈਂ ਵੀ ਨਾ ਥੋੜਾ ਕੁੱਖ ਨਹੀਂ ਕੱਢੀ, ਐਵੇਂ ਝੂਠ ਮਾਰੀ ਜਾਈਏ।
ਹਾਂਜੀ ਹਾਂਜੀ, ਉਹ ਫਿਰ ਤੁਹਾਨੂੰ ਪਤਾ। ਹਾਂ ਜਿੱਦੇ ਘਰ ਆ ਗਿਆ ਨਾ ਪਹੂ ਕਈ ਠੀਕ ਹੈ ਜੀ,
ਕੋਈ ਨਹੀਂ ਸਾਂਭ ਲਾਂਗੇ, ਜੋ ਵੀਰ ਭਰਾ ਲੈ ਜੇ ਉਹ ਸਾਂਭ ਲੇ। ਬਸ ਸੀ ਤੋਂ ਅੰਦਰ ਰੱਖਣ ਵਾਲੀ ਆ ਥੋੜੀ ਜੀ, ਸੂ ਸੂ ਸੂਹ ਚ ਲੱਗੀ ਤਾਜੀ ਸੂਈ ਮੈਂ।
ਆ ਲਓ ਜੀ ਕਰਿਓ ਚੈੱਕ। ਹਾਂਜੀ ਹਾਂਜੀ ਹਾਂਜੀ, ਸੂਗੇ ਪਾਉ ਥੋੜੀ ਜਿਹੀ ਕਰ ਜਾਂਦਾ ਮਾੜਾ ਜਿਹਾ।
ਹਾਂਜੀ ਹਾਂਜੀ
ਲਓ ਜੀ ਕਰੋ ਚੈੱਕ ਜੀ, ਅੱਠ ਕਿਲੋ ਦੁੱਧ ਤਿਆਰ। ਹਲੋ ਜੀ, ਵੇਖੋ ਜੀ। ਅੱਛਾ ਬਾਈ ਸ਼ੇਰੇ, ਮੁੱਲ ਇਹਦਾ ਕਿੰਨਾ?
ਮੁੱਲ ਉਹਨਾਂ ਨੂੰ ਨਿਗਾਹ ਜਾਈ
ਨਿਗਾਹ ਜਾਈ, ਇਹ ਨਹੀਂ ਵੀ ਆਪਾਂ ਨੂੰ ਗਾਵਾਂ ਦੇ ਮੁੱਲ ਕਈ ਵਾਰੀ ਮੱਝ ਦਾ ਵੱਡਾ ਕਰਨਾ, ਮੱਝ ਦਾ ਮੁੱਲ ਬਿਲਕੁਲ ਬਹੱਤਰ ਹਜ਼ਾਰ।
ਬਹੱਤਰ ਦੀ ਦੇ ਦਈਏ ਭਾਜੀ। ਹਾਂ,
ਕਿੰਨਾ ਕੁ ਮਾਨ ਹੋ ਸਕਦਾ, ਕਿਹੜਾ ਕਰਦੇ?
ਦੋ ਘੱਟ ਸੱਤਰ ਦੀ ਦੇ ਦਿੰਦੇ, ਸੱਠ ਹਜ਼ਾਰ ਦੀ ਦੇ।
ਦੋ ਘੱਟ ਸੱਤਰ, ਅਠਾਹਠ ਹਜ਼ਾਰ ਦੀ। ਲਓ ਜੀ, ਕਰਿਓ ਚੈੱਕ। ਡਿਮਾਂਡ ਬਹੱਤਰ ਹਜ਼ਾਰ, ਅਠਾਹਠ ਹਜ਼ਾਰ ਚ ਤੁੜਾਇਆ ਜਾਂਦਾ ਮਾਨਤਾਨ।
ਉਹ ਤਰ੍ਹਾਂ ਮੈਂ ਅੱਸੀ ਬਿਆਸੀ ਹਜ਼ਾਰ ਦੀ, ਉਹ ਬੱਚੇ ਮਾਰਨ ਕਰਨ ਥੋੜਾ ਜਿਹਾ ਝੱਲਣਾ ਪੈਂਦਾ, ਲੇਸੇ ਸਭ ਕੁਝ ਵਿੱਚ ਹੀ ਆ।
ਠੀਕ ਹੈ, ਚਲੋ ਸ਼ਾਹ, ਹਾਂ ਹਾਂ ਠੀਕ ਠੀਕ ਹੈ ਜੀ,
ਤੇ ਦੋ ਘੱਟ ਸੱਤਰ ਦੀ ਮਹੀਂ ਦੇ ਦਾਂਗੇ।
ਠੀਕ ਹੈ ਜੀ,
ਬਾਕੀ ਉਹ ਜੋ ਕੋਈ ਤੁਹਾਡੇ ਸਾਹਮਣੇ, ਆਪਾਂ ਇਹਦੀ ਸੂਈ ਦੀ ਵੀ ਮੈਂ ਦੀ ਵੀਡੀਓ ਆਪਣੇ ਕੋਲ ਹੈਗੀ ਵੀਰ ਨੂੰ, ਜੇ ਤਰ੍ਹਾਂ ਕੋਈ ਫੋਨ ਭੈਣ ਭਰਾ ਕਰੂ ਉਹਨੂੰ ਫੋਨ ਦੇ ਵਿੱਚ ਵੀਡੀਓ ਦੀ ਮੈਂ ਦੀ ਸੂਈ ਦੀ ਬੱਚਾ ਛੱਡ ਪਾ ਦਾਂਗੇ।
ਠੀਕ ਹੈ ਜੀ, ਪਾ ਦਾਂਗੇ ਨਾ। ਠੀਕ ਹੈ ਜੀ। ਹਾਂ ਬਈ ਸ਼ੇਰੇ, ਦੱਸੀ ਇਹਦੇ ਬਾਰੇ ਝੋਟੀ ਬਾਰੇ।
ਭਾਜੀ ਪਹਿਲਾ ਸੂਆ ਜੋ ਤੇ ਮੂੰਹੋਂ ਚੌਗੀ ਝੋਟੀ ਜੋ।
ਹਾਂਜੀ, ਚਾਰ ਦੰਦ ਹੈ ਨਾ।
ਹਾਂਜੀ, ਕੱਟੀ ਮਗਰਿਆ ਤੇ ਦੁੱਧ ਸੱਤ ਅੱਠ ਕਿਲੋ ਦੇ ਲਾ ਲੇ।
ਠੀਕ ਹੈ ਜੀ, ਕੱਟੀ ਮਗਰ ਦੇ ਹੈ ਨਾ ਜੀ, ਅੱਠ ਕਿਲੋ ਹੈ ਨਾ।
ਬਾਕੀ ਤੁਹਾਨੂੰ ਪਤਾ ਮੱਝਾਂ ਵਾਂ ਜੇ ਅੱਖ ਨੂੰ ਦਸ ਬਾਰਾਂ ਉਹਨੂੰ ਆਪਾਂ ਬਣਾਵਾਂਗੇ ਕਿੱਥੋਂ ਤੇ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਤੇ ਝੋਟੀ ਬਹੁਤ ਸੋਹਣੀ ਆ ਤੇ ਥੋੜਾ ਜਿਹਾ ਜੇ ਵੇਚਣ ਦਾ ਇਰਾਦਾ ਵੀ ਸਾਹ ਸੂਹ ਲਈਏ, ਪਰ ਫੇਰ ਇਹਨਾਂ ਮੈਂ ਦੁਨੀਆ ਦੇ ਨਾਲ ਵਾ ਵੀਡੀਓ ਤਾਂ ਚਲਾ ਦਿੱਤੀ, ਕੋਈ ਭੈਣ ਭਰਾ ਕੋਈ ਗੱਲ ਨਹੀਂ।
ਆ ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ,
ਤੇ ਬਾਕੀ ਥੋੜੀ ਸਾਂਭਣ ਵਾਲੀ ਆ।
ਠੀਕ ਹੈ ਜੀ।
ਕੱਲ ਕੱਲ ਇੱਕ ਉਹ ਮਈ ਕੱਲ ਆਈ ਤੇ ਇਹ ਪਰਸੋਂ ਆਈ ਹੈ।
ਕੱਢੀ ਬਾਹਰ ਸ਼ੇਰੇ ਨੂੰ ਲੈ ਜੀ।
ਹਾਂਜੀ, ਕੱਢਦੇ ਜੀ।
ਲਓ ਜੀ, ਚੈੱਕ ਕਰ ਲਿਓ। ਸੂਆ ਪਹਿਲਾ, ਚਾਰ ਦੰਦ। ਇਹਦਾ ਬੱਚਾ ਆ ਬੱਦੀ ਕੱਟੀ, ਆ ਬੱਦੀ ਜੇ ਕੱਟੀ ਦੀ ਦੋਸਤੋ, ਆ ਸਾਹਮਣੇ ਵੇਖੋ, ਵੀਰ ਨੇ ਆਇਆ ਲਗਾ ਕੇ ਰੱਖੀ ਠੰਡ ਤੋਂ।
ਇਹ ਵੀ ਉਹ ਕੱਟੀ। ਹਾਂਜੀ, ਆਵੇ ਉਹ ਪਿੱਛੇ। ਹਾਂਜੀ,
ਲਓ ਜੀ, ਤੋਰੋ ਜੀ। ਅੱਠ ਕਿਲੋ ਦੁੱਧ ਮੌਕੇ ਦਾ ਤਿਆਰ ਜੀ ਮੌਜੂਦਾ। ਕੱਦ ਕਾਠ ਮੈਂ ਦਾ ਚੈੱਕ ਕਰ ਲਿਓ।
ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਡੰਗਰ ਨੂੰ।
ਠੀਕ, ਲਿਓ ਜੀ, ਮੋੜੋ ਜੀ।
ਛੇ ਵਜੇ ਪਹੂ ਸੱਤ ਵਜੇ ਚੋਏ ਹੋਣਗੇ।
ਛੇ ਤੋਂ ਛੇ ਚਵਾਈ ਦੋਸਤੋ ਹੁੰਦੀ ਆ।
ਆ ਕੋਈ ਇਹ ਨਹੀਂ ਕੋਈ ਆਖੂਗਾ ਵੀ ਯਾਰ ਪਤਾ ਨਹੀਂ ਵਪਾਰੀ ਨੇ ਚਾਰ ਵਜੇ ਗਾਈ ਚੋਤੀ ਹੋਊਗੀ, ਕੋਈ ਆਪਣੇ ਚ ਨਹੀਂ।
ਹਾਂਜੀ ਹਾਂਜੀ ਹਾਂਜੀ, ਲੈ ਜਾਓ ਜੀ, ਲੈ ਜਾਓ ਜੀ, ਕਰਿਓ ਚੈੱਕ ਦੋਸਤੋ। ਅੱਠ ਕਿਲੋ ਮੌਜੂਦਾ ਦੁੱਧ ਤਿਆਰ ਜੇ, ਚਾਰ ਦੰਦ, ਪਹਿਲਾ ਸੂਆ, ਮਗਰ ਕੱਟੀ। ਬਾਈ ਸ਼ੇਰੇ ਤੋਂ ਪੁੱਛ ਲੈਣੇ ਮੁੱਲ। ਹਾਂ ਬਾਈ ਸ਼ੇਰੇ, ਮੁੱਲ ਇਹਦਾ ਕਿੰਨਾ ਕਰਨਾ?
ਇਹਦਾ ਭਾਈ ਪਚਾਸੀ ਦੀ ਦੇ ਦਈਏ ਕੱਟੀ।
ਪਚਾਸੀ ਹਜ਼ਾਰ।
ਹਾਂਜੀ,
ਇਹ ਚੋਂ ਕਿੰਨਾ ਕੁ ਮਾਣ ਹੋਣਾ ਸਦਾ?
ਅੱਸੀ ਦੀ ਦੇ ਦਈਏ।
ਅੱਸੀ ਹਜ਼ਾਰ ਦੀ ਹੈਗੀ ਕਿ ਜੈਸਮੀਨ ਕਾਦੀ?
ਹਾਂਜੀ, ਦੋ ਹਜ਼ਾਰ ਹੋਰ ਛੱਡ ਦਾਂਗੇ।
ਅਠੱਤਰ ਹਜ਼ਾਰ। ਲਓ ਜੀ ਦੋਸਤੋ, ਕਰਿਓ ਚੈੱਕ। ਅਠੱਤਰ ਹਜ਼ਾਰ ਰੁਪਿਆ ਰੇਟ ਮੌਕੇ ਦਾ, ਜਿਹਦੇ ਵਿੱਚ ਤੁਹਾਡਾ ਆਇਆ ਜਾਂਦਾ ਛੋਟ ਛੱਪਾ ਹੋਊਗਾ ਮਾਨਤਾਨ। ਛੇ ਨਗ ਦੋਸਤੋ ਤੁਹਾਨੂੰ ਮੈਂ ਦਿਖਾਤੇ ਅੱਜ ਦੀ ਵੀਡੀਓ ਦੇ ਵਿੱਚ ਗਾਵਾਂ ਦੀਆਂ, ਕੱਲੀ ਕੱਲੀ ਗਾਂ ਦੀਆਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ ਤੇ ਮੱਝਾਂ ਦੋਵਾਂ ਤੁਹਾਨੂੰ ਦਿਖਾਤੀਆਂ ਵਾ। ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਸ਼ਮਸ਼ੇਰ ਸਿੰਘ। ਫੋਨ ਨੰਬਰ ਕਿਹੜਾ ਵੀਰ ਫੇਰ ਬੋਲ ਦੇ।
ਉਨਾਸੀ ਸੱਤ ਤੀਹ ਅਠੱਤੀ ਇੱਕ ਅਠੱਤਰ, ਉਨਾਸੀ ਸੱਤ ਤੀਹ ਅਠੱਤੀ ਇੱਕ ਅਠੱਤਰ।
ਠੀਕ ਹੈ ਜੀ, ਹਾਂਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਧੰਨਵਾਦ ਜੀ ਭਾਜੀ।
ਲਓ ਜੀ ਦੋਸਤੋ, ਦੋਵੇਂ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ। ਇੱਕ ਗਾਂ ਥੱਲੇ ਦੁੱਧ ਹੈਗਾ ਜੀ ਪੰਦਰਾਂ ਕਿਲੋ ਬੋਲਾ, ਇੱਕ ਥੱਲੇ ਚੌਦਾਂ ਕਿਲੋ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਵੇਟ ਕਰਿਓ ਫੁੱਲ ਵੀਡੀਓ ਦਾ ਆਪਣੇ, ਸੌਰੀ ਦੋਸਤੋ, ਜਲਦ ਵੀਡੀਓ ਚਲਾ ਦਿੰਦੇ ਆ, ਪੂਰੀ ਡਿਟੇਲ ਦੱਸੀ ਹੈ। ਧੰਨਵਾਦ ਜੀ।